ਕਹਿੰਦਾ ਵੀ ਅਸੀਂ PRTC ਤੋਂ ਬੋਲ ਰਹੇ ਹਾਂ। ਮੈਂ ਕਿਹਾ ਅੱਛਾ। ਕਹਿੰਦਾ, ਮੈਂ ਕਿਹਾ ਬੱਸ ਰੋਕੋਗੇ ਵੀਰੇ? ਕਹਿੰਦਾ ਹਾਂਜੀ। ਮੈਂ ਕਿਹਾ ਯਾਰ ਇਹ ਤਾਂ ਬੱਸ ਰੋਕਣੇ, ਸਾਡੇ ਕਸਟਮਰ ਵੀ ਉਦੋਂ ਘੱਟ ਸੀ।
ਹੂੰ
ਮੈਂ ਕਿਹਾ ਬਣਾਓ ਚੱਲ Burger ਬਣ ਕੇ ਬਣਾਏ ਸਾਨੇ। ਮੈਂ ਮੇਰੇ ਨਾਲ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀਰੇ ਤੂੰ ਬਾਹਰ ਖੜ ਜਾ, ਮੈਂ ਕਿਹਾ ਅੱਜ ਵੀਡੀਓ ਬਣਾਵਾਂਗੇ, ਮੈਂ ਕਿਹਾ ਫਿਰ ਬੱਸ ਰੋਕਣੀ ਆਪਾਂ ਨੇ। ਮੈਂ ਕਿਹਾ ਇਹੀ ਤੈਨੂੰ ਕੀ ਦੱਸਾਂ ਯਾਰ, ਮਤਲਬ ਅਸੀਂ ਨਾ ਰਾਤ ਨੂੰ ਸ਼ਾਮ ਨੂੰ 5 ਵਜੇ ਸ਼ਿਫਟ 'ਤੇ ਜਾਣਾ ਅਤੇ 11 ਵਜੇ ਤੱਕ ਸਾਨੇ ਕਲੋਜ਼ਿੰਗ ਕਰ ਦੇਣੀ, ਅਤੇ ਕਸਟਮਰ ਕਈ ਵਾਰ 11 ਵਜੇ ਤੋਂ ਪਹਿਲਾਂ ਨਾ 15 ਮਿੰਟ ਸ਼ੋਅ ਛੁੱਟਦਾ ਸੀ ਇੱਕ, ਅਤੇ ਸਾਨੇ ਸਾਰੀ ਕਲੋਜ਼ਿੰਗ ਕਰ ਦੇਣੀ, ਕਸਟਮਰਾਂ ਨੇ ਅੰਦਰ ਆ ਜਾਣਾ ਅਤੇ ਬਾਹਰ ਮੈਨੇਜਰ ਨੇ ਫਿਰ ਕਹਿ ਦੇਣਾ ਵੀ ਲਾਓ ਔਡਰ, ਹੈ ਨਾ।
ਹੂੰ ਹੂੰ
ਸਾਰਾ ਸਮਾਨ ਪੱਟ ਪੱਟੀਆ ਕੀਤਾ ਹੁੰਦਾ, ਫਿਰ ਦੁਬਾਰੇ ਔਡਰ ਲਾਉਣ ਲੱਗ ਜਾਣਾ। ਅਤੇ ਉਸ ਤੋਂ ਬਾਅਦ ਸਾਨੂੰ ਸਫਾਈਆਂ ਕਰਦੇ ਸਾਨੂੰ 1:30 ਵੱਜ ਜਾਣਾ। 1:30 ਵਜੇ ਤੋਂ ਬਾਅਦ ਵੀਰੇ ਅਸੀਂ ਨਾ ਜਿਹੜੇ CC ਤੁਸੀਂ ਦੇਖਿਆ ਹੋਣਾ ਮੋਲ ਦੇ ਬਾਹਰ ਨਾ CCD ਖੁੱਲ੍ਹਿਆ ਹੋਇਆ ਸੀ, ਮੈਕਡੀ ਸਾਹਮਣੇ ਹੀ ਬਿਲਕੁਲ CCD ਸੀ, ਕੈਫੇ ਕਾਫੀ ਡੇ, ਉਹਦੀਆਂ ਕੁਰਸੀਆਂ ਲੱਗੀਆਂ ਹੁੰਦੀਆਂ ਸੀ ਅਤੇ ਰਾਤ ਨੂੰ ਉਹਦੇ 'ਤੇ ਹੀ ਸੌਣਾ ਪੈਂਦਾ ਸੀ ਸਾਨੂੰ ਰਾਤ ਨੂੰ, ਅਤੇ ਸਵੇਰੇ 6 ਵਜੇ ਘਰੇ ਜਾਂਦੇ ਸੀ।
ਹੂੰ ਹੂੰ
ਨਾ ਬਾਈਕ ਹੁੰਦੀ ਸੀ, ਬਾਈਕ ਵੀ ਨਹੀਂ ਸੀ ਬਈ ਮੇਰੇ ਲਈ।
ਚੰਗੀ ਚੀਜ਼ ਹੈ, ਉਹਨੂੰ ਘੱਟ ਬੰਦੇ ਸ਼ੇਅਰ ਕਰਦੇ ਨੇ, ਨੈਗੇਟਿਵ ਚੀਜ਼ ਨੂੰ ਬੜੀ ਛੇਤੀ ਸ਼ੇਅਰ ਕਰਦੇ ਨੇ।
ਹਾਂ, ਇਹ ਗੱਲ ਹੈਗੀ ਆ ਤੁਹਾਡੀ ਬਈ। ਹਾਂ, ਹੁਣ ਤੁਸੀਂ ਲਾ ਲਓ ਉਹ ਬਾਹਲੀ ਮਸ਼ਹੂਰ ਹੋਈ ਆ ਇੱਕ ਬੜਾ ਪਾਓ ਗੱਲ ਬਈ, ਉਹ ਮਤਲਬ ਇੱਕ 50 ਰੁਪਏ ਦਾ ਬੜਾ ਪਾਓ ਵੇਚਦੇ, ਉਹਦੇ ਨਾਲ ਦੇ ਮਤਲਬ 30 ਰੁਪਏ 'ਚ ਵੀ ਦੇ ਰਹੇ ਨੇ।
ਹੂੰ
ਤਾਂ ਮਤਲਬ ਇੱਕ ਸੋਹਣੀ ਕੁੜੀ ਖੜ੍ਹ ਜੇ, ਮਤਲਬ ਕੋਈ ਵੀ ਜਲਦੀ ਬਿਜ਼ਨਸ ਗਰੋ ਕਰ ਸਕਦਾ ਮਤਲਬ।
ਮਤਲਬ ਸੋਹਣਾ ਹੋਣਾ ਜ਼ਰੂਰੀ ਹੈ।
ਹਾਂ, ਸੋਹਣਾ ਹੋਣਾ ਜ਼ਰੂਰੀ ਆ। ਕਦੇ ਦੇਖਿਆ ਤੁਹਾਨੂੰ ਵੀ ਹਾਂ ਕੋਈ ਪੱਕੇ ਰੰਗ ਦੀ ਕੁੜੀ ਕੋਈ ਫੂਡ ਵੇਚ ਰਹੀ ਹੋਵੇ ਤਾਂ ਉਹਦਾ ਫੁੱਲ ਫੁੱਲ ਰਸ਼ ਪੈ ਰਿਹਾ ਹੋਵੇ? ਕਦੇ ਨਹੀਂ ਹੋਊਗਾ ਇਹ। ਮੈਂ ਫੂਡ ਲਾਈਨ 'ਚ ਇੰਟਰਸਟ ਸੀ, ਫਿਰ ਐਂ ਸੀ ਵੀ ਬਾਕੀ ਵੀ ਮੈਨੇਜਰ ਵੀ ਤਾਂ ਬਣੇ ਹੋਏ ਨੇ, ਉਹਨਾਂ ਨੇ ਦੱਸਿਆ ਸੀ ਨਾ ਮੈਨੂੰ ਇੰਟਰਵਿਊ ਵਿੱਚ ਵੀ ਇਹ ਨਹੀਂ ਤੁਸੀਂ ਇਕੱਲੇ ਕਰੂ ਮੈਂਬਰ ਹੀ ਰਹੋਗੇ, ਜੇ ਤੁਸੀਂ ਮਿਹਨਤ ਕਰੋਗੇ, ਪੜ੍ਹਾਈ ਕਰੋਗੇ, ਧਿਆਨ ਦਿਓਗੇ, ਹੈ ਨਾ, ਤਾਂ ਤੁਸੀਂ ਮੈਨੇਜਰ ਵੀ ਬਣ ਸਕਦੇ ਹੋ। ਕਿਉਂਕਿ ਮੈਂ ਕਰੂ ਮੈਂਬਰ ਲੱਗ ਕੇ, ਜਿਹੜਾ ਸਾਡਾ ਮੈਨੇਜਰ ਸੀ ਉਹ ਕਹਿੰਦਾ ਮੈਂ ਕਰੂ ਮੈਂਬਰ ਹੀ ਲੱਗਿਆ ਸੀ, ਅਤੇ ਕਰੂ ਮੈਂਬਰ ਲੱਗ ਕੇ ਹੀ ਤਾਂ ਮੈਂ ਮੈਨੇਜਰ ਬਣ ਗਿਆ। ਇਹ ਵੀ ਮੈंने ਪਹਿਲਾਂ ਹੀ ਸੋਚ ਲਿਆ ਸੀ ਵੀ ਆਪਾਂ ਨੇ ਹਾਈਵੇ 'ਤੇ ਲਾਉਣੇ, ਕਿਉਂਕਿ ਜਿਹੜੇ ਮੈਕਡੋਨਲਡਸ ਨੇ ਉਹ 70% ਸੇਲ ਨਾ ਡਰਾਈਵ ਥਰੂ ਕਰਦੇ ਨੇ, ਕਿਉਂਕਿ ਜਿਹੜੇ ਗੱਡੀਆਂ ਕਾਰ ਵਾਲੇ ਬੰਦੇ ਨੇ ਉਹ ਬਾਜ਼ਾਰ 'ਚ ਵੜਨਾ ਨਹੀਂ ਪ੍ਰੈਫਰ ਕਰਦੇ, ਉਹ ਸੋਚਦੇ ਨੇ ਬਾਹਰੋਂ ਬਾਹਰ ਸਾਨੂੰ ਕੁਛ ਮਿਲ ਜੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਜੀ ਸਿਤਾਰੇ ਦੇ ਨਾਲ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਆਪਣੀ ਰੀਲਾਂ ਤੇ ਵੀ ਦੇਖਿਆ ਹੋਣਾ। ਮਿਹਨਤ ਵੀ ਕਰਦੇ ਨੇ, ਸਟਰਗਲਸ ਵੀ ਕਰ ਰਹੇ ਨੇ। ਬਾਹਰ ਜਾਣ ਦਾ ਸੁਪਨਾ ਸੀ, ਪਰ ਉਹ ਸੁਪਨਾ ਇੱਥੇ ਵੀ ਪੂਰਾ ਹੋ ਸਕਦਾ ਹੈ। ਉਹ ਇੱਕ ਮਿਸਾਲ ਕਾਇਮ ਕਰ ਰਹੇ ਨੇ, Bro on Wheels. Bro on Wheels ਕੌਣ ਨੇ, ਸ਼ਾਇਦ ਤੁਸੀਂ ਦੇਖੇ ਵੀ ਹੋਣਗੇ। ਆਓ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਤੁਹਾਨੂੰ ਨਾ ਪਹਿਲਾਂ ਤਾਂ ਮੈਂ ਇੱਕ ਗੱਲਬਾਤ ਕਰਾਂ ਭਾਈ, ਤੁਹਾਨੂੰ ਸਾਰੇ Bro on Wheels ਦੇ ਨਾਂ ਤੋਂ ਜਾਣਦੇ ਨੇ ਅੱਜ, ਹੈਨਾ?
ਹਾਂਜੀ। ਹਾਂਜੀ,
ਕਿਸੇ ਨੂੰ ਅਸਲ ਨਾਮ ਨਹੀਂ ਪਤਾ ਹੋਣਾ ਤੁਹਾਡਾ। ਤੁਹਾਡਾ ਅਸਲ ਨਾਮ ਕੀ ਹੈ ਪਹਿਲਾਂ ਤਾਂ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
Gurcharan Singh.
ਹਾਂਜੀ ਹਾਂਜੀ sir।
Gurcharan Singh, Bro on Wheels ਦੀ ਸ਼ੁਰੂਆਤ ਕਿੱਥੋਂ ਹੋਈ ਸੀ ਸਭ ਤੋਂ ਪਹਿਲਾਂ?
ਹਾਂਜੀ। Bro on Wheels ਦੀ ਸ਼ੁਰੂਆਤ ਹੋਈ ਸੀ ਜਦੋਂ ਮੈਂ ਮੈਕਡੋਨਲਡਸ ਜੋਬ ਕਰਦਾ ਸੀ, ਅਤੇ ਉੱਥੇ ਨਾ ਮਤਲਬ ਕਰੋਨਾ ਦੇ ਕਾਰਨ ਨਾ ਸ਼ਿਫਟਾਂ ਮਤਲਬ ਘੱਟ ਮਿਲਣ ਲੱਗ ਗਈਆਂ ਸੀਗੀਆਂ। ਅਤੇ ਮੈਂ ਪਹਿਲਾਂ ਤੋਂ ਹੀ ਸੋਚਦਾ ਸੀ, ਮੇਰਾ ਵੱਡਾ ਭਰਾ ਸੀ, ਤੁਹਾਨੂੰ ਦੱਸਿਆ ਸੀ ਮੈਂ ਪਹਿਲਾਂ ਵੀ, ਹੈ ਨਾ, ਅਤੇ ਵੱਡਾ ਭਰਾ ਸੀ ਮੇਰਾ, ਉਹ ਕਹਿੰਦਾ ਹੁੰਦਾ ਸੀ ਮੈਨੂੰ ਵੀ ਕਦੇ ਵੀ, ਕਹਿੰਦਾ ਵੀ ਨੌਕਰ ਨਹੀਂ ਰਹਿਣਾ, ਕਹਿੰਦਾ ਆਪਾਂ ਵੀ ਮਨ 'ਚ ਨਹੀਂ ਰੱਖਣਾ ਵੀ ਨੌਕਰ ਰਹਿਣਾ ਆਪਾਂ, ਵੀ ਹਮੇਸ਼ਾ ਆਪਾਂ ਨੇ ਇਹੀ ਸੋਚਣਾ ਵੀ ਆਪਦਾ ਆਪਣਾ ਕੰਮ ਹੋਵੇ ਅਤੇ ਆਪਾਂ ਮਾਲਕ ਹੋਈਏ। ਅਤੇ ਇਸ ਨੂੰ ਮਤਲਬ ਮਨ 'ਚ ਰੱਖ ਰਿਹਾ ਸੀ ਪਹਿਲੀ ਤੋਂ। ਫਿਰ ਜਦੋਂ ਜੋਬ ਛੱਡਤੀ ਸੀ ਮੈਂ, ਸ਼ਿਫਟਾਂ ਘੱਟ ਮਿਲਦੀਆਂ ਸੀ ਮੈਕਡੋਨਲਡ 'ਚ, ਇਸ ਕਰਕੇ ਮੈਂ ਸ਼ਿਫਟਾਂ ਛੱਡਤੀਆਂ ਸੀ, ਘੱਟ ਮਿਲਦੀਆਂ ਸੀਗੀਆਂ, ਅਤੇ ਤਾਂ ਕਰਕੇ ਫਿਰ ਮੈਂ ਜੋਬ ਛੱਡਤੀ, ਡਰੋਪ ਆਊਟ ਕਰਤਾ ਮੈंने ਜੋਬ ਤੋਂ। ਅਤੇ ਫਿਰ ਮੈਂ ਇੱਕ ਛੋਟੀ ਕਾਰ ਤਿਆਰ ਕਰਾਈ ਸੀ, ਹਾਂ, ਫੂਡ ਟਰੱਕ ਤਿਆਰ ਕਰਾਇਆ ਸੀ ਛੋਟਾ ਇੱਕ ਓਮਨੀ ਵੈਨ ਦੇ ਉੱਪਰ, ਅਤੇ ਅਸੀਂ ਦੋਨੋਂ ਭਰਾਵਾਂ ਨੇ ਸ਼ੁਰੂ ਕੀਤਾ ਸੀ ਕੰਮ ਫਿਰ ਉਸਦਾ ਨਾਮ ਵੀ ਸਾਨੇ ਮਤਲਬ ਤਕਰੀਬਨ 6 ਦਿਨ ਲੱਗ ਗਏ ਸੀਗੇ ਨਾਮ ਸੋਚਣ ਨੂੰ ਉਸਦਾ, Bro on Wheels.
ਹੂੰ ਹੂੰ ਹੂੰ
ਮੈਂ ਆਪਣੇ ਸਾਰੇ ਮਿੱਤਰਾਂ ਬੇਲੀਆਂ ਨੂੰ ਪੁੱਛਿਆ ਵੀ ਮਤਲਬ ਵੀ ਆਹ ਨਾਮ ਕਿੱਦਾਂ ਲੱਗਿਆ Bro on Wheels. ਕਹਿੰਦਾ ਹਾਂ ਵਧੀਆ ਨਾਮ, ਕਹਿੰਦਾ ਵੀ ਤੁਸੀਂ ਦੋਨੇ ਭਰਾ ਸ਼ੁਰੂ ਕਰ ਰਹੇ ਹੋ ਨਾ Bro on Wheels, ਵੀ ਭਾਈਆਂ ਦਾ ਚੱਕਾ ਕਹਿ ਸਕਦੇ ਹਾਂ ਪੰਜਾਬੀ 'ਚ ਆਪਾਂ ਇਹਨੂੰ।
ਹੂੰ
ਤੇ ਇੱਦਾਂ ਹੀ ਸ਼ੁਰੂ ਕੀਤਾ ਸੀ ਤੇ ਸਟਾਰਟਅਪ ਕੀਤਾ ਸੀ, ਵਧੀਆ ਮਤਲਬ ਹੌਲੀ ਹੌਲੀ ਰਿਸਪੌਂਸ ਆਇਆ, ਚੱਲਦਾ ਰਿਹਾ ਕੰਮ ਤੇ ਅੱਜ ਤੁਹਾਡੇ ਸਾਹਮਣੇ ਹੀ ਆ।
Bro on Wheels ਕਿਤੇ ਕਿਹੜੀ ਹੈ ਨਾ ਚੀਜ਼ ਤੋਂ ਸਟਾਰਟ ਹੋਈ ਸੀ, ਅੱਜ ਕਿੰਨੀਆਂ ਚੀਜ਼ਾਂ ਬਣਾ ਰਹੀ ਹੈ?
ਹਾਂਜੀ,
ਤੁਸੀਂ ਦੇਖਦੇ ਹੋ ਵੀ ਤੁਸੀਂ ਕਿੱਥੋਂ ਸਟਾਰਟਅਪ ਲਿੱਤਾ ਸੀ ਤੇ ਅੱਜ ਕਿਹੜੇ ਮੁਕਾਮ ਤੇ ਖੜ ਰਹੇ ਹੋ ਤੇ ਅੱਗੇ ਕਿਹੜਾ ਮੁਕਾਮ ਹਾਸਲ ਕਰਨਾ ਤੁਸੀਂ?
ਐਕਚੁਅਲ 'ਚ ਨਾ ਕਈ ਵਾਰ ਟਰਨਿੰਗ ਪੁਆਇੰਟ ਹੀ ਹੁੰਦੇ ਨੇ ਕਈ, ਮਤਲਬ ਵੀ ਜ਼ਿੰਦਗੀ ਦੇ, ਇਹ ਨਹੀਂ ਪਤਾ ਬੰਦਾ ਕਿੱਧਰੋਂ ਜਾ ਰਿਹਾ ਹੋਵੇ ਤੇ ਕਿੱਧਰ ਨੂੰ ਚੱਲ ਜੇ। ਤੇ ਮੈਂ ਤਾਂ ਸ਼ੋਰੂਮ 'ਚ ਤਾਂ ਕਨਵਰਸ ਦੇ ਸ਼ੋਰੂਮ 'ਚ ਮੈਂ ਇੰਟਰਵਿਊ ਦੇਣ ਗਿਆ ਸੀਗਾ ਤੇ ਉਹ ਕਹਿੰਦੇ ਵੀ ਅਸੀਂ ਫਰੈਸ਼ਰ ਨੂੰ ਰੱਖਦੇ ਨਹੀਂ ਹੈਗੇ। ਤੇ ਮੇਰਾ ਦੋਸਤ ਪਟਵਾਰੀ ਆ, ਉਹਨੇ ਦੱਸਿਆ ਸੀ, ਕਹਿੰਦਾ ਵੀ ਆਹ ਸਾਹਮਣੇ ਕਹਿੰਦਾ ਮੈਕਡੋਨਲਡਸ ਆ, ਕਹਿੰਦਾ ਤੂੰ ਇੱਥੇ ਕਿਉਂ ਨਹੀਂ ਇੰਟਰਵਿਊ ਦਿੰਦਾ? ਮੈਂ ਕਿਹਾ ਚੱਲ ਇੱਥੇ ਦੇਖ ਲੈਂਦੇ ਹਾਂ ਹਨਾ। ਮੈਂ ਕਿਹਾ ਤੂੰ ਰਸ਼ ਤਾਂ ਦੇਖ ਲੈ ਕਿੰਨਾ ਪੈ ਰਿਹਾ। ਮੈਂ ਕਿਹਾ ਆਪਾਂ ਨੂੰ ਰੱਖ ਲੈਣਗੇ ਇਹ? ਮੈਂ ਕਿਹਾ ਵਾਹ,
ਹੈਲੋ ਹੈਲੋ, ਇੱਕ ਮਿੰਟ ਰੁਕਿਓ ਬਾਈ, ਯਾਰ ਉਹ ਗ੍ਰੀਨ ਚੋਂ ਕੱਟ ਰਿਹਾ
ਕੋਈ ਚੱਕਰ ਨਹੀਂ ਹੋ, ਮੈਂ ਆਪੇ ਕਰ ਦੂੰਗਾ ਸੈੱਟ।
ਲੋਗੋ ਉਹਦੇ।
ਹਾਂ ਹਾਂ, ਮੈਂ ਤਾਂ ਹੀ ਕਹਤਾ ਸੀਗਾ
ਚਲੋ।
ਕਰ ਦੂੰ।
ਉੱਥੇ ਹੀ ਬੋਲੋ ਫਿਰ। ਤੇ ਨਾ ਅਸੀਂ ਮਤਲਬ ਮੇਰਾ ਦੋਸਤ ਕਹਿੰਦਾ ਵੀ ਤੂੰ ਮੈਕਡੋਨਲਡਸ 'ਚ ਰਿਜ਼ਿਊਮ ਦੇ ਦੇ। ਮੈਂ ਕਿਹਾ ਚੱਲ ਦੇਖ ਲੈਂਦੇ। ਮੈਂ ਕਿਹਾ ਰਸਤਾ ਦੇਖ ਲੈ ਕਿੰਨਾ ਪੈ ਰਿਹਾ। ਮੈਂ ਕਿਹਾ ਇਹ ਆਪਾਂ ਨੂੰ ਰੱਖ ਲੈਣਗੇ, ਤਾਂ ਬਾਹਰ ਦਾ ਬ੍ਰਾਂਡ ਲੱਗਦਾ ਮੈਨੂੰ।
ਹੂੰ
ਕਹਿੰਦਾ ਤੂੰ ਇੱਕ ਵਾਰ ਟਰਾਈ ਤਾਂ ਕਰ, ਕੀ ਪਤਾ, ਕਹਿੰਦਾ ਕੁਛ ਨਹੀਂ ਪਤਾ ਹੁੰਦਾ ਹਨਾ। ਤੇ ਅੱਗੇ ਸਰਦਾਰ ਬੰਦਾ ਖੜਿਆ ਸੀ, ਮੈਨੇਜਰ ਸੀ ਉਹ ਰੁਦਰ ਪ੍ਰਤਾਪ, ਤੇ ਹੁਣ ਉਹ ਬਾਹਰ ਨੇ, ਕੈਨੇਡਾ PR ਨੇ। ਤੇ ਉਹਨਾਂ ਨੂੰ ਮੈਂ ਜਾ ਕੇ ਮੈਂ ਆਪਣਾ ਰਿਜ਼ਿਊਮ ਦਿੱਤਾ। ਮੈਂ ਕਿਹਾ ਸਰ ਵੀ ਐਵੇਂ ਤਾਂ ਐਵੇਂ ਜੋਬ ਲੱਗਣਾ ਸਾਨੂੰ ਹੈ ਨਾ ਜੀ। ਉਹ ਕਹਿੰਦਾ ਜੇ ਨੀਡ ਹੋਊਗੀ ਤਾਂ ਦੱਸ ਦਾਂਗੇ ਕਹਿੰਦਾ ਤੈਨੂੰ। ਤੇ ਮੈਂ ਘਰੇ ਚੱਲ ਗਿਆ। ਦੋ ਕੁ ਦਿਨਾਂ ਬਾਅਦ ਮੈਨੂੰ ਕਾਲ ਆਈ, ਕਹਿੰਦੇ ਵੀ ਤੁਸੀਂ ਮੈਕਡੋਨਲਡਸ ਆ ਸਕਦੇ ਹੋ? ਮੈਂ ਕਿਹਾ ਸਰ ਆ ਜਾਂਦਾ ਜੀ। ਤੇ ਬਸ ਉਹਨਾਂ ਨੇ ਮੈਨੂੰ ਡਾਕੂਮੈਂਟ ਵਗੈਰਾ ਮੰਗੇ ਵੀ ਆਹ ਕੁਛ ਚਾਹੀਦਾ। ਉਹਨਾਂ ਨੇ ਮੈਨੂੰ ਕੰਮ ਕਰਾ ਕੇ ਦੇਖਿਆ ਹਨਾ ਵੀ ਆਹ ਟਰੇਆਂ ਚੱਕ ਵੀ ਕਹਿੰਦੇ ਕਰ ਲੇਗਾ ਤੂੰ, ਕਹਿੰਦੇ ਵੀ ਤਿਆਰ ਹੋਇਆ ਤਾਂ ਫਿਰਦਾ ਤੂੰ ਪੂਰਾ, ਵੀ ਆਹ ਕੰਮ ਕਰ ਲੇਗਾ?
ਹੂੰ
ਮੈਂ ਕਿਹਾ ਹਾਂਜੀ ਸਾਰਾ ਕੁਛ ਕਰ ਲੂੰਗਾ। ਮੈਂ ਚੱਕਦਾ ਕੰਮ ਸਾਰਾ, ਮੈਂ ਤਾਂ ਲੱਗ ਗਿਆ ਉੱਥੇ ਟਰੇਆਂ ਟਰੂਆਂ ਚੱਕਣ ਹਨਾ ਵੀ। ਉਹ ਕਹਿੰਦੇ ਵੀ ਹਾਂ ਬੰਦਾ ਕਰ ਲੂਗਾ ਕੰਮ ਹਨਾ। ਤੇ ਫਿਰ ਉਹਨਾਂ ਨੇ 15 ਕੁ ਦਿਨ ਲੱਗ ਗਏ ਸੀ ਮੇਰੀ ਜੁਆਇਨਿੰਗ ਨੂੰ।
ਭਾਈ ਅੱਜ ਦੇ ਟਾਈਮ 'ਚ ਨਾ ਸਾਰੇ ਸ਼ਰਮ ਕਰਦੇ ਨੇ ਕੰਮ ਨੂੰ, ਉੱਥੇ ਟਰੇਆਂ ਚੱਕਣੀਆਂ ਪੈਂਦੀਆਂ ਸੀਗੀਆਂ, ਹੈਨਾ?
ਹਾਂ ਹਾਂਜੀ
ਉਹ ਚੀਜ਼ ਨੂੰ ਕਿਵੇਂ ਦੇਖਦਾ ਵੀ ਮਜਬੂਰੀ 'ਚ ਟਰੇਆਂ ਵੀ ਚੱਕਣੀਆਂ ਪਈਆਂ ਨੇ?
ਹਾਂ, ਬਟ ਐਂ ਵੀ ਕੁਛ ਮਤਲਬ ਹੁਣ ਜਿਵੇਂ ਫੂਡ ਲਾਈਨ 'ਚ ਇੰਟਰਸਟ ਸੀ, ਫਿਰ ਐਂ ਸੀ ਵੀ ਬਾਕੀ ਵੀ ਮੈਨੇਜਰ ਵੀ ਤਾਂ ਬਣੇ ਹੋਏ ਨੇ, ਉਹਨਾਂ ਨੇ ਦੱਸਿਆ ਸੀ ਨਾ ਮੈਨੂੰ ਇੰਟਰਵਿਊ ਵਿੱਚ ਵੀ ਇਹ ਨਹੀਂ ਤੁਸੀਂ ਇਕੱਲੇ ਕਰੂ ਮੈਂਬਰ ਹੀ ਰਹੋਗੇ, ਜੇ ਤੁਸੀਂ ਮਿਹਨਤ ਕਰੋਗੇ, ਪੜ੍ਹਾਈ ਕਰੋਗੇ, ਧਿਆਨ ਦਿਓਗੇ ਹਨਾ, ਤਾਂ ਤੁਸੀਂ ਮੈਨੇਜਰ ਵੀ ਬਣ ਸਕਦੇ ਹੋ। ਕਿਉਂਕਿ ਮੈਂ ਕਰੂ ਮੈਂਬਰ ਲੱਗ ਕੇ, ਜਿਹੜਾ ਸਾਡਾ ਮੈਨੇਜਰ ਸੀ ਉਹ ਕਹਿੰਦਾ ਮੈਂ ਕਰੂ ਮੈਂਬਰ ਹੀ ਲੱਗਿਆ ਸੀ ਤੇ ਕਰੂ ਮੈਂਬਰ ਲੱਗ ਕੇ ਹੀ ਤਾਂ ਮੈਂ ਮੈਨੇਜਰ ਬਣ ਗਿਆ। ਕਹਿੰਦੇ ਤੂੰ ਵੀ ਬਣ ਸਕਦਾ।
ਆਹ ਚੀਜ਼ ਸੋਚਦਾ ਹੀ ਮੈਕਡੀ ਤੇ ਜੌਬ ਕਰਨ ਵਾਲਾ ਮੁੰਡਾ ਅੱਜ ਆਪਣੀ ਇੱਕ Bro on Wheels ਖੋਲ ਕੇ ਬੈਠਾ ਹੋਏਗਾ।
ਇਹ ਨਹੀਂ ਕਦੇ ਸੋਚਿਆ ਸੀ ਵੀ ਮੇਰਾ ਹਨਾ ਇੰਨਾ ਮਤਲਬ ਉਦੋਂ ਇੰਨਾ ਮਾਈਂਡ ਨਹੀਂ ਸੀ ਜਦੋਂ ਨਵਾਂ ਨਵਾਂ ਲੱਗਿਆ ਸੀ। ਥੋੜ੍ਹੇ ਟਾਈਮ ਬਾਅਦ ਜੇ ਹੋ ਗਿਆ ਸੀ ਵੀ ਹਾਂ ਵੀ ਆਪਣਾ ਕੰਮ ਕਰੂੰਗਾ, ਪਰ ਪਤਾ ਹੀ ਨਹੀਂ ਲੱਗਿਆ ਕਿੱਥੋਂ ਤੋਂ ਕਿੱਧਰ ਨੂੰ ਘੁੰਮ ਗਿਆ। ਜਾਂ ਕਰੋਨਾ ਕਾਲ ਆ ਗਿਆ, ਸ਼ਿਫਟਾਂ ਘੱਟ ਮਿਲਣ ਲੱਗੀਆਂ ਤਾਂ ਜੋਬ ਛੱਡਤੀ, ਤਾਂ ਫਿਰ ਕਾਰਟ ਸ਼ੁਰੂ ਕਰ ਲਈ।
ਅੱਛਾ, ਤੁਹਾਡੀ ਜਿਹੜੀ ਕਾਰਟ ਹੈ ਨਾ, ਸਭ ਪਹਿਲੀ ਗੱਲ ਤਾਂ ਉਹ ਯੂਨੀਕ ਹੈ ਦਿਖਣ 'ਚ, ਇੱਕ ਐਵੇਂ ਦੀ ਹੈ ਕਿ ਜਿਵੇਂ ਬਾਹਰ ਦੇ ਦੇਸ਼ ਦੀ ਕਾਰਟ ਹੁੰਦੀ ਹੈ ਨਾ, ਤੁਸੀਂ ਕਾਰਟ ਲਾਉਂਦੇ ਵੀ ਹਾਈਵੇ ਤੇ ਹੋ, ਤੇ ਉਹ ਚੀਜ਼ ਦਾ ਕਿਵੇਂ ਸੋਚਿਆ ਵੀ ਹਾਈਵੇ ਤੇ ਲਾਣੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਉੱਥੇ ਇੱਕ ਨਾ ਗਾਹਕ ਆਂਦੇ ਜਾਂਦੇ ਵੀ ਬਹੁਤ ਰੇਅਰ ਸੀਗੇ, ਪਰ ਅੱਜ ਤੁਸੀਂ ਜੋ ਉੱਥੇ ਲਾਉਂਦੇ ਹੋ ਨਾ, ਤੁਹਾਡੇ ਕੋਲ ਬੱਸਾਂ ਵਾਲੇ ਤੱਕ ਰੁਕਦੇ ਨੇ, PRTC ਵਾਲੇ।
ਹੂੰ ਹਾਂਜੀ। ਤੇ ਉਹ ਨਾ ਮੈਂ ਇੱਕ ਸਾਲ ਮਤਲਬ ਜੋ ਸਾਡੀ ਪਹਿਲੀ ਵੈਨ ਦੇ ਉੱਪਰ ਸਾਰਾ ਐਨਾਲਾਈਜ਼ ਕੀਤਾ ਸੀਗਾ ਮੈਂ ਸਾਰਾ ਕੁਝ, ਤੇ ਫਿਰ ਮੈਂ ਨਵੀਂ ਵੈਨ ਦੇ ਵਿੱਚ ਸਾਰੀਆਂ ਜਿਹੜੇ ਜਿਹੜੇ ਉਹਦੇ ਵਿੱਚ ਕਮੀਆਂ ਸੀਗੀਆਂ, ਸਾਰੀਆਂ ਨਵੀਂ ਵੈਨ ਦੇ ਵਿੱਚ ਮੈਂ ਸਾਰੀਆਂ ਸੈੱਟ ਕਰਤੀਆਂ, ਮਤਲਬ ਵੀ ਹਾਂ ਇੱਥੇ ਆਹ ਕਮੀ ਨਹੀਂ ਹੋਣੀ ਚਾਹੀਦੀ, ਪਾਣੀ ਦੀ ਜ਼ਰੂਰੀ ਆ ਹਨਾ, ਵੀ ਇੱਥੇ ਆ ਜਿਹੜਾ ਜਿਹੜਾ ਕੁਝ ਚਾਹੀਦਾ ਸੀ ਉਹਦੇ ਵਿੱਚ ਆਪਾਂ ਸਾਰਾ ਕੁਝ ਸਾਰਾ ਅਰੇਂਜ ਕਰਤਾ, ਸਾਰਾ ਡਿਜ਼ਾਈਨ ਬਣਾਇਆ ਮੈਂ 6 ਮਹੀਨੇ ਸੋਚਿਆ ਪਹਿਲਾਂ ਵੀ ਅੰਦਰੋਂ ਬਾਹਰੋਂ ਕਿਵੇਂ ਹੋਣੀ ਚਾਹੀਦੀ ਆ, ਅੰਦਰੋਂ ਕਿਵੇਂ ਹੋਣੀ ਚਾਹੀਦੀ ਆ ਕਿਚਨ, ਸਾਰਾ ਡਿਜ਼ਾਈਨ ਬਣਾਇਆ, ਕਿਹੜਾ ਆਪਾਂ ਨੂੰ ਇਨਵਰਟਰ ਯੂਜ਼ ਕਰਨਾ ਚਾਹੀਦਾ, ਕਿਹੜਾ ਫਰਿੱਜ ਯੂਜ਼ ਕਰਨਾ ਚਾਹੀਦਾ, ਸਾਰਾ ਕੁਝ ਰਿਸਰਚ ਕਰਕੇ ਮਤਲਬ 7 ਕੁ ਮਹੀਨੇ ਬਾਅਦ ਫਿਰ ਮੈंने ਰੈਡੀ ਕਰਾਉਣ ਬਾਰੇ ਸੋਚਿਆ ਸੀ।
ਹੂੰ
ਤੇ ਇਹ ਵੀ ਮੈंने ਪਹਿਲਾਂ ਹੀ ਸੋਚ ਲਿਆ ਸੀ ਵੀ ਆਪਾਂ ਨੇ ਹਾਈਵੇ ਤੇ ਲਾਉਣੇ, ਕਿਉਂਕਿ ਜਿਹੜੇ ਮੈਕਡੋਨਲਡਸ ਨੇ ਉਹ 70% ਸੇਲ ਨਾ ਡਰਾਈਵ ਥਰੂ ਕਰਦੇ ਨੇ, ਕਿਉਂਕਿ ਜਿਹੜੇ ਗੱਡੀਆਂ ਕਾਰ ਵਾਲੇ ਬੰਦੇ ਨੇ ਉਹ ਬਾਜ਼ਾਰ 'ਚ ਵੜਨਾ ਨਹੀਂ ਪ੍ਰੈਫਰ ਕਰਦੇ, ਉਹ ਸੋਚਦੇ ਨੇ ਬਾਹਰੋਂ ਬਾਹਰ ਸਾਨੂੰ ਕੁਝ ਮਿਲ ਜੇ।
ਹੂੰ
ਜ਼ਿਆਦਾਤਰ ਟੈਕਲ ਕਰਨਾ ਮੇਰਾ ਗੱਡੀਆਂ ਨੂੰ ਹੀ ਸੀ ਵੀ ਆਉਂਦੀਆਂ ਜਾਂਦੀਆਂ ਕਾਰਾਂ ਹੀ ਰੋਕਣੀਆਂ ਨੇ, 20 ਕਸਟਮਰ ਰੋਕ ਕੇ ਸੇਲ ਡਨ।
ਪਰ ਸੋਚੀ ਸੀ ਕਿ ਵੀ ਬੱਸ ਵੀ ਰੁਕੇਗੀ PRTC?
ਬੱਸ ਬਾਰੇ ਤਾਂ ਇਨਸੀਡੈਂਟ ਪਤਾ ਹੀ ਨਹੀਂ ਲੱਗਿਆ ਮੈਨੂੰ। ਬੱਸ ਤੋਂ ਫੋਨ ਆਇਆ ਮੈਨੂੰ, ਬਾਇਓ 'ਚ ਨੰਬਰ ਲਿਖਿਆ ਹੋਇਆ ਸੀ ਇੰਸਟਾ ਦੀ, ਤੇ ਉਹਨਾਂ ਨੇ ਮੈਨੂੰ ਕਾਲ ਕੀਤਾ, ਵੀਰੇ ਸਾਨੇ 4 Burger ਲੈਣੇ। ਮੈਂ ਕਿਹਾ ਵੀਰੇ ਕਿੱਥੋਂ ਕਿੱਥੋਂ ਬੋਲ ਰਹੇ ਸੀ? ਕਹਿੰਦਾ ਵੀਰੇ ਅਸੀਂ PRTC ਤੋਂ ਬੋਲ ਰਹੇ ਹਾਂ। ਮੈਂ ਕਿਹਾ ਅੱਛਾ। ਕਹਿੰਦਾ, ਮੈਂ ਕਿਹਾ ਬੱਸ ਰੋਕੂਗੇ ਵੀਰੇ? ਕਹਿੰਦਾ ਹਾਂਜੀ। ਮੈਂ ਕਿਹਾ ਯਾਰ ਇਹ ਤਾਂ ਬੱਸ ਰੋਕਣੇ, ਸਾਡੇ ਕਸਟਮਰ ਵੀ ਉਦੋਂ ਘੱਟ ਸੀ।
ਹੂੰ
ਮੈਂ ਕਿਹਾ ਬਣਾਓ ਚੱਲ Burger ਬਣ ਕੇ ਬਣਾਏ ਸਾਨੇ। ਮੈਂ ਮੇਰੇ ਨਾਲ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀਰੇ ਤੂੰ ਬਾਹਰ ਖੜ ਜਾ, ਮੈਂ ਕਿਹਾ ਅੱਜ ਵੀਡੀਓ ਬਣਾਵਾਂਗੇ, ਮੈਂ ਕਿਹਾ ਫਿਰ ਬੱਸ ਰੋਕਣੀ ਆਪਾਂ ਨੇ, ਮੈਂ ਕਿਹਾ।
ਹੂੰ ਤੇ ਜਦੋਂ
ਤੇ ਉਹ ਵੀਡੀਓ ਬਣਾਈ ਸਾਨੇ ਤੇ ਬੱਸ ਵਾਲਾ ਆਰਡਰ ਲੈ ਕੇ ਚਲਾ ਗਿਆ।
ਹੂੰ ਹੂੰ
ਉਹ ਮੈंने ਐਵੇਂ ਹੀ ਸ਼ਾਮ ਨੂੰ ਪਾਤੀ, ਮੈਂ ਕਿਹਾ ਆਸ਼ੀ ਦੇਖ, ਮੈਂ ਕਿਹਾ ਵੀਡੀਓ ਪਾ ਦੇ, ਮੇਰੇ ਭਤੀਜੇ ਨੂੰ ਕਿਹਾ ਮੈਂ, ਤੇ ਉਹਨੇ ਵੀਡੀਓ ਪਾਤੀ ਬਈ ਉਹ ਵੀਡੀਓ ਇੰਨੀ ਵਾਇਰਲ ਹੋ ਗਈ ਸਾਨੂੰ ਪਤਾ ਹੀ ਨਹੀਂ ਲੱਗਿਆ।
ਹੂੰ ਬਾਈ, ਇੱਕ ਚੀਜ਼ ਮੰਨਦੇ ਹੋ ਵੀ ਅੱਜ ਦੇ ਟਾਈਮ 'ਚ ਤੁਸੀਂ ਕਿਹਾ ਵੀਡੀਓ ਵਾਇਰਲ ਹੋਈ, ਜਿਹੜੀ ਤੁਸੀਂ ਵੀਡੀਓ ਪਾਉਂਦੇ ਹੋ, ਉਹ ਵੀਡੀਓ ਕਿਉਂ ਪਾਉਂਦੇ ਹੋ, ਅਪਲੋਡ ਕਿਉਂ ਕਰਦੇ ਹੋ ਤੁਸੀਂ?
ਅਪਲੋਡ ਮਾਰਕੀਟਿੰਗ ਸਟ੍ਰੈਟਜੀ ਇੱਕ, ਮਤਲਬ ਥੋੜ੍ਹਾ ਜਿਹਾ ਲੋਕਾਂ ਨੂੰ ਜ਼ਿਆਦਾ ਜਲਦੀ ਪਹੁੰਚਾ ਸਕਦੇ ਹਾਂ ਸੋਸ਼ਲ ਮੀਡੀਆ ਦੇ ਰਾਹੀਂ ਆਪਾਂ।
ਹੂੰ
ਸੋਸ਼ਲ ਮੀਡੀਆ ਕਹਿੰਦੇ ਨੇ ਮਤਲਬ ਵੀ ਗਲਤ ਚੀਜ਼ ਵੀ ਹੈਗੀ ਆ, ਮਤਲਬ ਜੇ ਸਹੀ ਤਰੀਕੇ ਨਾਲ ਯੂਜ਼ ਕਰੇ ਤਾਂ ਬਹੁਤ ਅੱਛੀ ਚੀਜ਼ ਆ ਉਹ।
ਹੂੰ
ਹੁਣ ਸਾਨੂੰ 45% ਕਸਟਮਰ ਸਾਡੇ Instagram ਤੋਂ ਹੀ ਆ ਰਹੇ ਨੇ ਦੇਖ ਕੇ ਰੀਲਾਂ।
ਤੁਸੀਂ ਇੱਕ ਚੀਜ਼ ਮੰਨਦੇ ਹੋ, ਆਪਾਂ Instagram ਤੇ ਵਧੀਆ ਚੀਜ਼ ਵੀ ਦੇ ਸਕਦੇ ਹਾਂ, ਜਿਵੇਂ ਤੁਸੀਂ ਹੈ ਨਾ ਵੀ ਕਿਹਾ, ਤੁਸੀਂ ਮਿਹਨਤ ਵਾਲੀ ਚੀਜ਼ ਦਿਖਾ ਰਹੇ ਹੋ ਵੀ ਹਾਂ ਤੁਸੀਂ ਆਪਣੀ ਕਾਰਟ ਸਟਾਰਟ ਕੀਤੀ, ਤੁਸੀਂ ਆਪਣਾ ਕੰਮ ਕੀਤਾ, ਦਿਖਾ ਰਹੇ ਹੋ ਜਨਤਾ ਨੂੰ ਕਿ ਇੱਥੇ ਵੀ ਬਹੁਤ ਪੈਸਾ ਆ, ਕਰ ਸਕਦੇ ਹੋ ਤੁਸੀਂ।
ਹਾਂਜੀ। ਹੂੰ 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 ਹੂੰ
ਪਰ ਉਹ ਚੀਜ਼ ਵਧੀਆ ਵੀ ਹਾਂ ਅੱਜ ਦੇ ਟਾਈਮ 'ਚ ਤੁਸੀਂ ਦੇਖਦੇ ਹੋ ਵੀ ਰੀਲਾਂ ਤੇ ਉਹ ਚੀਜ਼ਾਂ ਨੱਚ ਰਹੀਆਂ ਨੇ, ਇਹ ਚੀਜ਼ਾਂ ਕਰ ਰਹੇ ਨੇ,
ਉਹ ਯਾਰ ਬਈ ਆਪਣਾ ਆਪਣਾ ਸਿਸਟਮ ਆ, ਹੁਣ ਕੋਈ ਕਰੀ ਵੀ ਜਾਂਦੇ ਨੇ, ਕਈ ਨਹੀਂ ਵੀ। ਹੁਣ ਜਿਹਨੇ ਚੰਗਾ ਭੇਜਣਾ, ਲੋਕਾਂ ਦਾ ਮੈਸੇਜ ਪਹੁੰਚਾਉਣਾ, ਮਤਲਬ ਵਧੀਆ ਮੈਸੇਜ ਪਹੁੰਚਾਉਣਾ, ਤਾਂ ਉਹ ਇਦਾਂ ਹੀ ਪਹੁੰਚਾ ਸਕਦਾ ਤੇ ਆਪਣਾ ਵੀ ਗਰੋ ਕਰ ਸਕਦਾ। ਜਿਵੇਂ ਹੁਣ ਬਿਜ਼ਨਸ ਕਰ ਰਿਹਾ ਨਾ ਮੈਂ, ਤੇ ਇਹਦੇ ਨਾਲ ਮੇਰਾ ਹੀ ਫਾਇਦਾ ਹੋ ਰਿਹਾ, ਕਿਸੇ ਵੀਰ ਭਾਈ ਨੂੰ ਮੋਟੀਵੇਸ਼ਨ ਵੀ ਮਿਲਦੀ ਆ ਵੀ ਮੈਨੂੰ ਵੀ ਆਪਣਾ ਕੰਮ ਕਰ ਲੈਣਾ ਚਾਹੀਦਾ, ਚੰਗੀ ਚੀਜ਼ ਵੀ ਆ।
ਪਰ ਉਹ ਚੀਜ਼ ਦੇਖਦੇ ਹੋ ਜਿਹੜੀ ਚੰਗੀ ਚੀਜ਼ ਹੈ ਉਹਨੂੰ ਘੱਟ ਬੰਦੇ ਸ਼ੇਅਰ ਕਰਦੇ ਨੇ, ਨੈਗੇਟਿਵ ਚੀਜ਼ ਨੂੰ ਬੜੀ ਛੇਤੀ ਸ਼ੇਅਰ ਕਰਦੇ ਨੇ।
ਹਾਂ, ਇਹ ਗੱਲ ਹੈਗੀ ਆ ਤੁਹਾਡੀ ਬਈ। ਹਾਂ, ਹੁਣ ਤੁਸੀਂ ਲਾ ਲਓ ਉਹ ਬਾਹਲੀ ਮਸ਼ਹੂਰ ਹੋਈ ਆ ਇੱਕ ਬੜਾ ਪਾਓ ਗੱਲ ਬਈ, ਉਹ ਮਤਲਬ ਇੱਕ 50 ਰੁਪਏ ਦਾ ਬੜਾ ਪਾਓ ਵੇਚਦੇ, ਉਹਦੇ ਨਾਲ ਦੇ ਮਤਲਬ 30 ਰੁਪਏ 'ਚ ਵੀ ਦੇ ਰਹੇ ਨੇ, ਤਾਂ ਮਤਲਬ ਇੱਕ ਸੋਹਣੀ ਕੁੜੀ ਖੜ ਜੇ, ਮਤਲਬ ਕੋਈ ਵੀ ਜਲਦੀ ਬਿਜ਼ਨਸ ਗਰੋ ਕਰ ਸਕਦਾ, ਮਤਲਬ ਇਹ ਵੀ ਸਿਸਟਮ ਹੈਗਾ।
ਹੂੰ ਮੇਰੇ ਖਿਆਲ ਨਾਲ ਆਪਣੇ ਪੰਜਾਬ 'ਚ ਵੀ ਇਹ ਚੀਜ਼ਾਂ ਬੜੀਆਂ ਹੋਈਆਂ ਨੇ ਵੀ ਸੋਹਣੀ ਕੁੜੀ ਨਾਲ ਖੜਾ ਲਓ ਤਾਂ ਤੁਹਾਡਾ ਬਿਜ਼ਨਸ ਐਂ ਗਰੋ ਕਰੇਗਾ ਕਿ ਪੁੱਛੋ ਨਾ।
ਹੂੰ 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 ਬਈ ਇਹ ਆਪਾਂ ਨਹੀਂ ਇਕੱਲੇ ਯੂਜ਼ ਕਰਦੇ, ਇਹ ਇੰਟਰਨੈਸ਼ਨਲ ਬ੍ਰਾਂਡ ਵੀ ਯੂਜ਼ ਕਰਦੇ ਨੇ। ਤੁਸੀਂ ਕਦੇ ਵੀ ਦਿਨ 'ਚ ਸਵੇਰੇ ਜਾਓਗੇ ਤਾਂ ਮੈਕਡੋਨਲਡਸ ਜਾਓਗੇ, KFC ਜਾਓਗੇ, ਤਾਂ ਉੱਥੇ ਆਰਡਰ ਟੇਕਰ ਕੁੜੀ ਖੜੀ ਹੋਊਗੀ।
ਹੂੰ
ਤਾਂ ਕੁੜੀ ਆ ਜੋ ਸੁਜੈਸਟ ਕਰੂਗੀ ਤੁਹਾਨੂੰ ਵੀ ਸਰ 20 ਰੁਪੀਸ ਲੱਗਣਗੇ, ਲਾਰਜ ਮੀਲ ਹੋ ਜੂਗੀ, ਤੁਸੀਂ ਮਿੰਟ ਵੀ ਨਹੀਂ ਲਾਉਣਾ, ਤੁਸੀਂ ਜਿਹਦੇ ਕਹਿ ਦੇਣਾ ਵੀ ਕਰ ਦਿਓ ਜੀ। ਜੇ ਮੇਰੇ ਵਰਗਾ ਮਾਤੜ ਖੜਿਆ ਹੋਊਗਾ ਵੀ ਮੈਂ ਕਹੂੰਗਾ ਵੀਰੇ 20 ਰੁਪਏ ਲੱਗਣਗੇ, ਐਕਸਟਰਾ ਮੀਲ ਕਰਦਾ ਵੀ ਉਹ ਲਾਰਜ ਮੀਲ ਕਰਦਾ, ਤੇ ਉਹ ਕਹਿਣਗੇ ਵੀ ਨਾ ਨਾ ਬਾਈ ਯਾਰ ਤੂੰ ਮੀਡੀਅਮ ਹੀ ਦੇ। ਇੱਥੇ ਬੜਾ ਫਰਕ ਪੈਂਦਾ।
ਮਤਲਬ ਕੁੜੀ ਨੂੰ ਸੋਹਣਾਪਨ ਜ਼ਰੂਰੀ ਹੈ ਅੱਜ ਦੇ ਟਾਈਮ 'ਚ।
ਹਾਂ, ਕਹਿ ਸਕਦਾ ਤੁਸੀਂ ਮਤਲਬ ਮਾਰਕੀਟਿੰਗ ਵੀ ਉਹ ਐਡਾ ਤਕੜਾ ਬ੍ਰਾਂਡ, ਐਡੀ ਤਕੜੀ ਸਟ੍ਰੈਟਜੀ ਲੈ ਕੇ ਆਇਆ, ਤਾਂ ਫਿਰ ਕੁਛ ਤਾਂ ਗੱਲ ਦੇਖੀ ਹੋਣੀ ਉਹਨਾਂ ਨੇ ਵੀ, ਕਹਿ ਸਕਦੇ ਹੋ ਤੁਸੀਂ।
ਮਤਲਬ ਸੋਹਣਾ ਹੋਣਾ ਜ਼ਰੂਰੀ ਹੈ।
ਹਾਂ, ਸੋਹਣਾ ਹੋਣਾ ਜ਼ਰੂਰੀ ਹੈ। ਕਦੇ ਦੇਖਿਆ ਤੁਹਾਨੂੰ ਵੀ ਹਾਂ ਕੋਈ ਪੱਕੇ ਰੰਗ ਦੀ ਕੁੜੀ ਕੋਈ ਫੂਡ ਵੇਚ ਰਹੀ ਹੋਵੇ ਤਾਂ ਉਹਦਾ ਫੁੱਲ ਫੁੱਲ ਰਸ਼ ਪੈ ਰਿਹਾ ਹੋਵੇ? ਕਦੇ ਨਹੀਂ ਹੋਊਗਾ ਇਹ। ਸੋਹਣਾ ਹੋਣਾ ਜ਼ਰੂਰੀ ਹੈ।
ਸੋਹਣਾ ਹੋਣਾ ਜ਼ਰੂਰੀ ਹੈ।
ਹੂੰ।
ਬਾਈ ਅੱਜ ਕੱਲ੍ਹ ਨਾ ਉਹ ਚਿਹਰੇ ਚੱਲਦੇ ਨੇ, ਹੈ ਨਾ, ਜਿਹਦੇ ਚਿਹਰਾ ਦਿਖਣ 'ਚ ਸੋਹਣਾ ਹੋਵੇ ਜਾਂ ਫਿਰ ਉਹ ਚਿਹਰਾ ਇੱਦਾਂ ਦਾ ਹੋਵੇ ਵੀ ਹਾਂ ਯਾਰ ਫੇਸ ਕੱਟ ਵਧੀਆ ਹੋਵੇ, ਇੱਦਾਂ ਦੇ ਚਿਹਰੇ ਦਿਖਦੇ ਨੇ।
ਹਾਂ, ਹਾਂ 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 ਹਾਂ, ਸਹੀ ਗੱਲ ਆ।
ਸੋਸ਼ਲ ਮੀਡੀਆ ਵੀ ਇੱਦਾਂ ਦਾ ਹੀ ਰਹਿ ਗਿਆ ਵੀ ਉਹੀ ਚਿਹਰੇ ਅੱਗੇ ਆਉਂਦੇ ਨੇ। ਪਰ ਜੇ ਕੋਈ ਮਿਹਨਤ ਕਰਦਾ ਜਾਂ ਫਿਰ ਕਿਸੇ ਦੀ ਕੋਈ ਇੱਕ ਉਹ ਖੂਬੀ ਹੁੰਦੀ ਹੈ ਨਾ, ਕਲਾ ਹੁੰਦੀ ਹੈ, ਉਹ ਵੀ ਲੈ ਕੇ ਆਵੇ ਤਾਂ ਉਹਨੂੰ ਕੋਈ ਨਹੀਂ ਦੇਖਦਾ।
ਹਾਂ ਜੇ ਹੂੰ, ਸਹੀ ਗੱਲ ਹੈ ਜੀ, ਇਹ ਤਾਂ ਪੱਕੀ ਗੱਲ ਆ ਤੁਹਾਡੀ। ਮਤਲਬ ਇੱਦਾਂ ਕੋਈ ਨਹੀਂ ਦੇਖਦਾ, ਸਾਰੇ ਮਤਲਬ ਸੋਹਣੇ ਨੂੰ ਹੀ ਪ੍ਰੈਫਰ ਕਰਦੇ ਨੇ ਜ਼ਿਆਦਾ।
ਉਵੇਂ ਹੀ ਫਿਲਮਾਂ ਨੇ, ਫਿਲਮਾਂ 'ਚ ਤੁਸੀਂ ਇਹ ਦੇਖੋ ਥੀਏਟਰ ਆਰਟਿਸਟ ਕਿੰਨੇ ਹੁੰਦੇ ਨੇ ਕਲਾਕਾਰ, ਪਰ ਉਹ ਬੈਕ 'ਤੇ ਕੰਮ ਕਰਦੇ ਨੇ, ਫਰੰਟ 'ਤੇ ਕਿਹੜਾ ਹੁੰਦਾ ਸੋਹਣਾ, ਕਿਉਂਕਿ ਉਹ ਅੱਗੇ ਨਹੀਂ ਨਾ ਆਉਣ ਦੇ ਸਕਦੇ।
ਉਵੇਂ ਹੀ ਫਿਲਮਾਂ ਨੇ। ਹਾਂ। ਹੂੰ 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 ਹੂੰ। ਸਹੀ ਗੱਲ ਹੈ। ਫਰੰਟ ਤੇ ਸੋਹਣਾ। ਸਹੀ ਗੱਲ ਹੈ ਜੀ, ਹਾਂ।
ਇੱਕ ਚੀਜ਼ ਪੁੱਛਦਾ, ਤੁਸੀਂ ਚੱਲੇ, ਤੁਸੀਂ bro on wheel start ਕੀਤਾ, ਤੁਹਾਡੇ ਨਾਲ ਕਿੰਨਿਆਂ ਨੇ ਕੰਪੀਟ ਕੀਤਾ ਹੋਣਾ, ਕਿੰਨੇ ਬੰਦੇ ਸੋਚਦੇ ਹੋਣੇ ਯਾਰ ਇਹ ਚੱਲ ਰਿਹਾ, ਮੈਂ ਇਹਦੇ ਪੈਸੇ ਪੈਸੇ ਵਧੀਆ ਆ ਰਹੇ ਨੇ, ਮੈਂ ਵੀ ਆਪਣੀ ਚੀਜ਼ ਖੜ੍ਹੀ ਕਰਾਂ।
ਹੂੰ ਹੂੰ
ਕਈ ਨਾਲ ਦੇ ਹੀ ਉਹ ਚੀਜ਼ਾਂ ਕਰ ਦਿੰਦੇ ਨੇ ਵੀ ਹਾਂ ਆਪਾਂ ਨੂੰ ਟੈਕਲ ਕਰਨ ਲੱਗ ਜਾਂਦੇ ਨੇ। ਉਦੋਂ ਸੋਚਦੇ ਹੋ ਬਾਈ ਵੀ ਜਿੰਨਾ 'ਤੇ ਇੰਨਾ ਮਾਣ ਹੋਵੇ ਉਹੀ ਬੰਦੇ ਇਹ ਕਹਿਣ ਵੀ ਯਾਰ ਮੈਂ ਤਾਂ ਇਹ ਕੰਮ ਨਾਲ ਦਾ ਨਾਲ ਛੱਡ ਦਿੰਦਾ, ਉਦੋਂ ਦੁੱਖ ਲੱਗਦਾ ਵੀ ਯਾਰ ਆਪਣੇ ਨਾਲ ਦਾ ਉਹੀ ਕੰਮ ਕਰ ਰਿਹਾ, ਆਪਣੇ ਨਾਲ ਦਾ ਵੱਖਰਾ ਕਿਉਂ ਨਹੀਂ ਕੁਛ ਕਰਦਾ।
ਹੂੰ ਹੂੰ ਹੂੰ। ਸਹੀ ਗੱਲ ਆ ਵੀ ਹਾਂ, ਇੱਕ ਵਾਰ ਹੋਇਆ ਮੇਰੇ ਨਾਲ ਕਾਫੀ ਵਾਰ, ਮੈਂ ਹੁਣ ਚੱਲ ਨਾਮ ਤਾਂ ਨਹੀਂ ਲੈਣਾ ਚਾਹੂੰਗਾ। ਲੋਕੇਸ਼ਨ ਦੇ ਰਿਗਾਰਡਿੰਗ ਕਾਫੀ ਵਾਰ ਹੋਇਆ। ਮੈਂ ਲੋਕੇਸ਼ਨ ਮਤਲਬ ਯਾਰਾਂ ਦੋਸਤਾਂ 'ਚ ਬੈਠ ਕੇ ਦੱਸ ਦਿੰਦਾ ਸੀ ਵੀ ਹਨਾ ਆਹ ਲੋਕੇਸ਼ਨ ਆ, ਕਿਸੇ ਬੰਦੇ ਨੇ ਜਾ ਕੇ ਉੱਥੇ ਇੰਪਲੀਮੈਂਟ ਕਰਤਾ, ਉੱਥੇ ਜਾ ਕੇ ਵੈਨ ਖੜਾ ਲਈ, ਉਹ ਸਿਸਟਮ ਕਾਫੀ ਵਾਰ ਹੋਇਆ ਮੇਰੇ ਨਾਲ। ਬਟ ਹੁਣ ਮੈਂ ਛੱਡਤਾ, ਮਤਲਬ ਮੈਂ ਕਿਸੇ ਦੇ ਸਾਹਮਣੇ ਮੈਂ ਆਪਦਾ ਕਦਮ ਅਗਲਾ ਪਹਿਲਾਂ ਦੱਸਦਾ ਨਹੀਂ ਕਿਸੇ ਨੂੰ ਵੀ, ਮਤਲਬ ਇੱਥੇ ਲਾਉਣ ਤੋਂ ਪਹਿਲਾਂ ਹੀ ਮੈਂ ਕਿਸੇ ਨੂੰ ਪ੍ਰੋਪਰ ਨਹੀਂ ਦੱਸਿਆ ਸੀ ਮੈਂ ਪੈਟਰੋਲ ਪੰਪ ਦੇ ਉੱਪਰ ਹੀ ਲਾਉਣੀ ਆ। ਉਹ ਮੈਂ ਤੁਰੰਤ ਹੀ ਦੱਸ, ਜਿਸ ਦਿਨ ਗਏ ਉਸ ਦਿਨ ਹੀ ਪਤਾ ਲੱਗਿਆ ਵੀ ਹਾਂ ਇੱਥੇ ਖੜਾਉਣੀਆਂ ਨੇ।
ਮਤਲਬ ਦਿਲ ਦਾ ਭੇਤ ਕਿਸੇ ਨੂੰ ਦੇਣਾ ਚਾਹੀਦਾ,
ਮੈਂ ਦੇਣਾ ਨਹੀਂ ਚਾਹੀਦਾ ਬਈ, ਅਗਲਾ ਪੈਸੇ ਨੂੰ ਦੇਖ ਕੇ ਹਰੇਕ ਬੰਦਾ ਰੰਗ ਬਦਲ ਜਾਂਦਾ।
ਰੰਗ ਬਦਲਦਾ।
ਹੂੰ।
ਅੱਛਾ ਬਾਈ ਇੱਕ ਚੀਜ਼ ਹੋਰ, ਅੱਜ ਕੱਲ੍ਹ ਦੀ ਯੂਥ ਨਾ ਸਾਰਾ ਬਾਹਰ ਨੂੰ ਖਿੱਚੀ ਜਾ ਰਿਹਾ ਵੀ ਬਾਹਰ ਚਲੋ ਬਾਹਰ ਚਲੋ, ਉਹਨਾਂ ਲਈ ਕੀ ਕਹੋਗੇ?
ਉਹਨਾਂ ਲਈ ਤਾਂ ਵੀਰੇ ਮੈਂ ਆਹੀ ਕਹਿਣਾ ਚਾਹੂੰਗਾ ਵੀ ਬਾਹਰ ਜਾਣ ਨਾਲੋਂ ਤਾਂ ਇੱਥੇ ਬੰਦਾ ਕੁਝ ਵੀ ਕਰ ਸਕਦਾ। ਹੁਣ ਜਿੱਦਾਂ ਮਿਹਨਤ ਕਰੇ ਬੰਦਾ, ਜਿਹੜੇ 5-4 ਸਾਲ ਜਿਹੜੇ ਹੁਣ ਆਪਾਂ ਹੋਰ ਪਾਸੇ ਇਨਵੈਸਟ ਕਰਦੇ ਹਾਂ, ਸਹੀ ਪਾਸੇ ਇਨਵੈਸਟ ਕੀਤੇ ਹੁਣ ਤਾਂ ਆਪਾਂ ਇੱਥੇ ਕੁਝ ਵੀ ਕਰ ਸਕਦੇ ਹਾਂ। ਹੁਣ ਮੈਂ ਜਦੋਂ ਪੜ੍ਹਦਾ ਸੀ, ਆਪਣੇ ਮਹਿੰਦਰਾ ਕਾਲਜ ਹੀ ਪੜ੍ਹਦਾ ਸੀ ਉਦੋਂ, ਤੇ ਪੜ੍ਹਦਾ ਪੜ੍ਹਦਾ ਹੀ ਮੈਂ ਲੱਗ ਗਿਆ ਸੀ ਮੈਕਡੋਨਲਡ ਦੇ ਵਿੱਚ। ਜਿਹੜੇ ਉਹ ਮੇਰੇ 4-5 ਸਾਲ ਉਸ ਤੋਂ ਬਾਅਦ ਲਾਏ ਹੋਏ ਨੇ ਜਿਹੜੇ ਹੁਣ ਇਨਵੈਸਟ ਕੀਤੇ ਹੋਏ ਨੇ, ਹੁਣ ਮੇਰੇ ਪੂਰੇ ਕੰਮ ਆ ਰਹੇ ਨੇ। ਹੁਣ ਜਨਤਾ ਪਤਾ ਕੀ ਸੋਚਦੀ ਹੈ ਵੀ ਆਹ ਬੰਦਾ ਵੀ ਇਹਦਾ ਤਾਂ ਵੀ ਤੁੱਕਾ ਲੱਗ ਗਿਆ, ਇਹਨੇ ਤਾਂ ਕੰਮ ਕਾਜ ਤੋਰ ਲਿਆ, ਇਹਦਾ ਤਾਂ ਚੱਲ ਗਿਆ ਸਿਸਟਮ ਹਨਾ, ਵੀ ਆਪਾਂ ਵੀ ਕਰ ਲਈਏ। ਐਵੇਂ ਨਹੀਂ ਹੁੰਦਾ। ਪਿਛਲੀ ਮਿਹਨਤ ਵੀ ਦੇਖੋ ਨਾ ਬੰਦੇ ਦੀ। ਜਦੋਂ ਮੈਂ ਸਟਾਰਟਿੰਗ 'ਚ ਗਿਆ, ਮੈਂ ਲਗਾਤਾਰ 4 ਮਹੀਨੇ ਪੋਚੇ ਹੀ ਲਾਏ ਨੇ। ਤੇ ਅੱਜ ਕਿਸੇ ਨੂੰ ਕਹਿ ਦੋ ਵੀ ਬਾਈ ਤੂੰ ਮੈਕਡੀ 'ਚ ਪੋਚਾ ਲਾਉਣ ਲੱਗ ਜਾਈਂ, ਅਗਲਾ ਕਹੂ ਮੈਂ ਨਹੀਂ ਕੰਮ ਕਰਦਾ ਬਈ। ਫਿਰ ਉਹ ਚੀਜ਼ਾਂ ਫਿਰ ਤੁਸੀਂ ਇੱਥੇ ਆਉਣ ਦੇ ਵੀ ਕਿਵੇਂ ਸੋਚਦੇ ਹੋ ਨਾ ਵੀ ਤੁਹਾਡੇ ਬਰਾਬਰ ਪਹੁੰਚ ਜਾਈਏ ਇਹਨਾਂ ਦੇ, ਐਵੇਂ ਨਹੀਂ ਨਾ ਹੁੰਦਾ।
ਇੱਕ ਚੀਜ਼ ਬਾਈ ਮੰਨਦਾ, ਇੱਕ ਟਾਈਮ ਨਾ ਬੰਦੇ ਤੇ ਐਵੇਂ ਦਾ ਆਉਂਦਾ, ਜਿਵੇਂ ਤੁਸੀਂ ਕਿਹਾ ਮੈਕਡੀ ਤੇ ਹੈ ਨਾ ਤੁਸੀਂ ਕੰਮ ਕਰਦੇ ਸੀਗੇ, ਉਸ ਟਾਈਮ ਨਾ ਰੋਟੀ ਨੂੰ ਵੀ ਤਰਸਦੇ ਹੋਵੋਗੇ।
ਹਾਂਜੀ। ਭਾਈ ਤੈਨੂੰ ਕੀ ਦੱਸਾਂ ਯਾਰ, ਮਤਲਬ ਅਸੀਂ ਨਾ ਰਾਤ ਨੂੰ ਸ਼ਾਮ ਨੂੰ 5 ਵਜੇ ਸ਼ਿਫਟ 'ਤੇ ਜਾਣਾ ਅਤੇ 11 ਵਜੇ ਤੱਕ ਸਾਨੇ ਕਲੋਜ਼ਿੰਗ ਕਰ ਦੇਣੀ, ਅਤੇ ਕਸਟਮਰ ਕਈ ਵਾਰ 11 ਵਜੇ ਤੋਂ ਪਹਿਲਾਂ ਨਾ 15 ਮਿੰਟ ਸ਼ੋਅ ਛੁੱਟਦਾ ਸੀ ਇੱਕ, ਅਤੇ ਸਾਨੇ ਸਾਰੀ ਕਲੋਜ਼ਿੰਗ ਕਰ ਦੇਣੀ, ਕਸਟਮਰਾਂ ਨੇ ਅੰਦਰ ਆ ਜਾਣਾ ਅਤੇ ਬਾਹਰ ਮੈਨੇਜਰ ਨੇ ਫਿਰ ਕਹਿ ਦੇਣਾ ਵੀ ਲਾਓ ਔਡਰ ਹੈ ਨਾ।
ਹੂੰ
ਸਾਰਾ ਸਮਾਨ ਪੱਟ ਪਟੀਆ ਕੀਤਾ ਹੁੰਦਾ, ਫਿਰ ਦੁਬਾਰੇ ਔਡਰ ਲਾਉਣ ਲੱਗ ਜਾਣਾ। ਅਤੇ ਉਸ ਤੋਂ ਬਾਅਦ ਸਾਨੂੰ ਸਫਾਈਆਂ ਕਰਦੇ ਸਾਨੂੰ 1:30 ਵੱਜ ਜਾਣਾ। 1:30 ਵਜੇ ਤੋਂ ਬਾਅਦ ਵੀਰੇ ਅਸੀਂ ਨਾ ਜਿਹੜੇ CC ਤੁਸੀਂ ਦੇਖਿਆ ਹੋਣਾ ਮੋਲ ਦੇ ਬਾਹਰ ਨਾ CCD ਖੁੱਲ੍ਹਿਆ ਹੋਇਆ ਸੀ ਮੈਕਡੀ ਦੇ ਸਾਹਮਣੇ ਹੀ ਬਿਲਕੁਲ CCD ਸੀ, ਕੈਫੇ ਕਾਫੀ ਡੇ, ਉਹਦੀਆਂ ਕੁਰਸੀਆਂ ਲੱਗੀਆਂ ਹੁੰਦੀਆਂ ਸੀ ਅਤੇ ਰਾਤ ਨੂੰ ਉਹਦੇ 'ਤੇ ਹੀ ਸੌਣਾ ਪੈਂਦਾ ਸੀ ਸਾਨੂੰ ਰਾਤ ਨੂੰ, ਅਤੇ ਸਵੇਰੇ 6 ਵਜੇ ਘਰੇ ਜਾਂਦੇ ਸੀ।
ਹੂੰ ਹੂੰ
ਨਾ ਬਾਈਕ ਹੁੰਦੀ ਸੀ, ਬਾਈਕ ਵੀ ਨਹੀਂ ਸੀ ਬਈ ਮੇਰੇ ਲਈ।
ਜਦੋਂ ਬਾਈਕ ਨਹੀਂ ਹੁੰਦੀ ਹੋਏਗੀ ਬਾਈ, ਅੱਜ ਦੇ ਜ਼ਮਾਨੇ 'ਚ ਚਲੋ ਸਾਰਾ ਕੁਝ ਅਚੀਵ ਕਰ ਲਿਆ, ਉਹ ਦਿਨ ਕੀ ਸਿਖਾਉਂਦੇ ਨੇ ਆਪਾਂ ਨੂੰ?
ਉਹ ਦਿਨ ਇਹੀ ਸਿਖਾਉਂਦੇ ਨੇ ਵੀ ਜੇ ਮਿਹਨਤ ਕਰਾਂਗੇ, ਜੇ ਕੁਛ ਡਿਫਰੈਂਟ ਕਰਾਂਗੇ ਤਾਂ ਅੱਗੇ ਆ ਸਕਦੇ ਹਾਂ। ਜੇ ਆਪਾਂ ਮਤਲਬ ਕੰਫਰਟ ਜ਼ੋਨ 'ਚ ਘੁਸ ਜਾਈਏ, ਜੇ ਮੈਂ ਸੋਚਾਂ ਮੈਂ 12-14 ਹਜ਼ਾਰ ਤਨਖਾਹ 'ਤੇ ਮਤਲਬ ਉੱਥੇ ਹੀ ਲੱਗਿਆ ਰਹਿੰਦਾ ਤਾਂ ਮੇਰੇ ਕੋਲ ਆਹ ਕੁਛ ਨਾ ਹੁੰਦਾ। ਬਈ ਮੈਂ ਮੋਟਰਸਾਈਕਲ ਕਿਸ਼ਤਾਂ 'ਤੇ ਲਿਆ ਸੀਗਾ ਅਤੇ ਉਹ ਵੀ ਮੈਂ ਸੋਚਦਾ ਸੀ ਵੀ ਇਹਦੀ ਕਿਸ਼ਤ ਕਿਵੇਂ ਭਰਿਆ ਕਰੂੰਗਾ, ਅਤੇ ਹੁਣ ਆਪਾਂ ਕੈਸ਼ ਬਾਏ ਕਰ ਸਕਦੇ ਹਾਂ, ਕੋਈ ਚੱਕਰ ਨਹੀਂ ਹੈਗਾ।
ਇੱਕ ਚੀਜ਼ ਮੰਨਦਾ ਬਾਈ, ਜਦੋਂ ਕਿਸ਼ਤਾਂ ਵਾਲੀ ਗੱਲ ਹੈ ਨਾ, ਉਹ ਕਿੰਨੇ ਬੰਦਿਆਂ ਨਾਲ ਰਿਲੇਟ ਕਰਦੀ ਹੈ।
ਹਾਂਜੀ।
ਹਰ ਇੱਕ ਬੰਦਾ ਅੱਜ ਦੇ ਟਾਈਮ 'ਚ ਕਿਸ਼ਤ 'ਤੇ ਹੈ, ਹੈ ਨਾ, ਅਤੇ ਉਹ ਐ ਸੋਚਦਾ ਵੀ ਮੇਰੇ ਮਹੀਨੇ ਦੀ ਕਿਸ਼ਤ ਕਿਵੇਂ ਨਿਕਲੂਗੀ।
ਹਰ ਇੱਕ ਬੰਦੇ, ਸਹੀ ਗੱਲ ਆ ਭਰਾ। ਬੜੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਵੀਰੇ, ਕਿਸ਼ਤ ਦਾ ਡਰ ਹੀ ਇੰਨਾ ਲੱਗਦਾ ਮੈਨੂੰ, ਲੋਨ ਲੈਣ ਤੋਂ ਹੀ ਬੜਾ ਡਰ ਲੱਗਦਾ। ਉਸ ਤੋਂ ਬਾਅਦ ਮੈਂ ਮੋਟਰਸਾਈਕਲ ਲੈਣ ਤੋਂ ਬਾਅਦ ਮੈਂ ਕਦੇ ਕਿਸ਼ਤਾਂ 'ਤੇ ਚੀਜ਼ ਹੀ ਨਹੀਂ ਲਈ।
ਬਾਈ ਲੈਂਦੇ ਕਿਉਂ ਆਪਾਂ ਲੋਨ 'ਤੇ ਕਿਸ਼ਤਾਂ ਵੈਸੇ ਤੁਹਾਡੇ ਹਿਸਾਬ ਨਾਲ? ਲੋਕੀ ਸੋਚਦੇ ਹੋਣੇ ਵੀ ਹਾਂ ਯਾਰ ਇਹਨੂੰ ਕੀ ਲੋੜ ਪੈ ਜਾਂਦੀ ਹੈ।
ਐਕਚੁਅਲ 'ਚ ਪਤਾ ਕੀ ਚੱਕਰ ਆ, ਹੁਣ ਜਿਵੇਂ ਮੇਰੀ ਤਨਖਾਹ 14,000 ਆ, ਜੇ ਮੈਂ 60-70 ਹਜ਼ਾਰ ਦੀ ਚੀਜ਼ ਲੈਣੀ ਤਾਂ ਮੈਨੂੰ ਕਿਸ਼ਤਾਂ 'ਤੇ ਹੀ ਲੈਣੀ ਪਊਗੀ, ਔਰ ਉੱਤੋਂ ਮੈਨੂੰ ਲੋੜ ਵੀ ਇਹਦੀ ਜ਼ਿਆਦਾ। ਹੁਣ ਬਾਈਕ 'ਤੇ, ਹੁਣ ਮੈਨੂੰ ਬਾਈਕ ਦੀ ਤਾਂ ਜ਼ਰੂਰਤ ਹੀ ਸੀ, ਰੋਜ਼ ਆਉਣਾ ਜਾਣਾ ਟਾਈਮ 'ਤੇ। ਹੁਣ ਕਿੱਥੇ ਤਾਂ ਮੈਂ ਬੱਸ 'ਤੇ ਜਾ ਰਿਹਾ, ਬੱਸ 'ਤੇ ਮੈਨੂੰ ਘੰਟਾ ਪਹਿਲਾਂ ਖੜ੍ਹਨਾ ਪਊਗਾ ਰੋਡ 'ਤੇ, ਫਿਰ ਜਾਊਂਗਾ ਮੈਂ ਇੱਥੇ ਮੈਕਡੀ। ਕਿੱਥੇ ਮੈंने 15 ਮਿੰਟ ਪਹਿਲਾਂ ਤੁਰਿਆ, 15 ਮਿੰਟ 'ਚ ਮੈਕਡੀ ਪਹੁੰਚ ਜਾਊ, ਮੇਰਾ ਟਾਈਮ ਵੀ ਬਚਦਾ। ਕਿੱਥੇ ਮੈਂ ਆਪਦਾ ਸੋ ਵੀ ਸਕਦਾ ਆਰਾਮ ਨਾਲ। ਹੁਣ ਰਾਤ ਨੂੰ 1:30 ਵਜੇ ਤੱਕ ਸ਼ਿਫਟ ਕਰਨੀ, ਸਵੇਰੇ ਜਿਹੜਾ ਕੁਰਸੀਆਂ 'ਤੇ ਕਿਹੜਾ ਨੀਂਦ ਆਉਂਦੀ ਸੀ, ਸਵੇਰੇ ਫੇਰ ਬੱਸ ਚੜ੍ਹ ਕੇ 10-11 ਵਜੇ ਘਰੇ ਪਹੁੰਚਣਾ, ਫਿਰ 3 ਵਜੇ ਨੂੰ ਫੇਰ ਟਾਈਮ ਹੋ ਜਾਣਾ।
ਬਾਈ ਇੱਕ ਚੀਜ਼ ਹੈ ਨਾ, Bro on Wheels ਸੜਕਾਂ 'ਤੇ ਹੀ ਬ੍ਰਾਂਡ ਬਣ ਰਿਹਾ,
<laughs> ਉਹ ਤਾਂ ਚਲੋ ਕਿਰਪਾ ਮਾਲਕ ਦੀ ਚੱਲੀ ਜਾਂਦਾ ਜੀ, ਪਰ ਮੈਂ ਸੋਚਿਆ ਨਹੀਂ ਸੀ ਵੀ ਇੰਨੀ ਜਲਦੀ ਗਰੋ ਕਰ ਜਾਊ। ਮੈਨੂੰ ਐਂ ਸੀ ਸਾਨੂੰ ਬੜੀ ਮਿਹਨਤ ਕਰਨੀ ਪਊਗੀ, ਵੀ ਚੱਲ ਫਿਰ ਚੱਲੂਗਾ ਹੌਲੀ ਹੌਲੀ, ਬਟ we first day ਨਹੀਂ ਮੈਨੂੰ ਦੱਸਤਾ ਵੀ ਯਾਰ ਵੀ ਤੂੰ ਇੱਥੇ।
ਕਿਉਂਕਿ ਤੁਸੀਂ ਪਹਿਲਾਂ ਮਿਹਨਤ ਕਰਕੇ ਆਏ ਹੋ ਨਾ ਬਾਈ।
ਹਾਂ, ਐਕਚੁਅਲ 'ਚ ਟੇਕ ਓਵਰ ਕਰਨਾ ਵੀ ਇੱਕ ਤਰੀਕਾ ਹੁੰਦਾ ਹਨਾ। ਹੁਣ ਮੇਰੇ ਭਰਾ ਨੇ ਹਨਾ, ਜਿਵੇਂ ਮੇਰੇ ਨਾਲ ਵੀ ਕੰਮ ਕਰਦੇ ਨੇ, ਮੇਰੀ ਮਾਸੀ ਦੇ ਮੁੰਡੇ ਵੀ ਕੰਮ ਕਰਦੇ ਨੇ ਹਨਾ, ਅਤੇ ਸਾਡੇ ਫੈਮਿਲੀ ਮੈਂਬਰ ਹੀ ਨੇ ਸਾਰੇ।
ਤੇ ਉਹਨਾਂ ਤੋਂ ਹੁਣ ਜ਼ਿਆਦਾ ਐਕਸਪੀਰੀਅੰਸ ਤਾਂ ਮੈਨੂੰ ਹੀ ਆ। ਹੁਣ ਸਾਰੇ ਸਮਾਨ ਦਾ ਇਨਵੈਂਟਰੀ ਸਿਸਟਮ ਇਹ ਉਹ ਟੇਕ ਓਵਰ ਕਰਨਾ ਵੀ ਸੌਖੀ ਗੱਲ ਨਹੀਂ ਹੈਗੀ। ਹੁਣ ਮੇਰੇ ਯਾਰ ਦੋਸਤ ਨੇ ਮਤਲਬ ਵੈਨ ਤਿਆਰ ਕਰਵਾਈ ਆ, ਉਹ ਕੱਲੀ ਕੱਲੀ ਚੀਜ਼ ਮੇਰੇ ਤੋਂ ਪੁੱਛ ਰਿਹਾ ਆ, ਇਹਦਾ ਰੇਟ ਕਿੰਨਾ, ਇਹਦਾ ਰੇਟ ਕਿੰਨਾ। ਮੈਂ ਕਿਹਾ ਤੂੰ ਸਟਾਰਟ ਤਾਂ ਕਰ ਲਾ।
ਮਤਲਬ ਲੱਤਾਂ ਖਿੱਚਣ ਵਾਲੇ ਕਈ ਬੰਦੇ ਹੁੰਦੇ ਆ ਨਾ ਕਿ ਲੱਤਾਂ ਖਿੱਚਣੀਆਂ, ਬਾਈ ਇਹ ਚੀਜ਼ ਐਵੇਂ ਨਹੀਂ ਆ, ਹੈਨਾ, ਪਹਿਲਾਂ ਹੀ ਹੁੰਦੇ ਨੇ ਵੀ ਹਾਂ ਇਹ ਉਹਦਾ ਕੰਮ ਬਣੇ ਨਾ, ਇਹ ਚੀਜ਼ ਮੰਨਦੇ ਹੋ?
ਹੂੰ। ਬਈ ਸੱਚੀ ਗੱਲ ਆ ਵੀ ਲੱਤਾਂ ਖਿੱਚਣ ਵਾਲੇ ਤਾਂ ਬਾਹਲੇ ਹੁੰਦੇ ਨੇ ਵੀ ਇਹਨਾਂ ਨੂੰ ਐਂ ਲੱਗਦਾ ਹੁੰਦਾ। ਜਦੋਂ ਮੈਂ ਵੈਨ ਤਿਆਰ ਕਰਵਾ ਵੀ ਰਿਹਾ ਸੀ ਨਾ, ਤੇ ਕਾਫੀ ਬੰਦਿਆਂ ਦੀ ਮਤਲਬ ਨਾ ਵਰਡਿੰਗ ਇਹ ਆ ਰਹੀ ਸੀ ਵੀ ਅੱਡੀ ਵੈਨ ਤਿਆਰ ਕਰ ਲਿਆ, ਕਿੱਥੇ ਲਾਊਗਾ ਇਹ, ਇਹਦਾ ਐਂ ਆ, ਪਾਗਲ ਪੰਗਾ ਲੈ ਲਿਆ ਨੇ ਤਾਂ ਐਂ ਕਰ ਲਿਆ, ਵਾਹ ਕਰ ਲਿਆ। ਪਰ ਮੈਨੂੰ ਪਤਾ ਸੀ ਮੇਰੇ ਦਿਮਾਗ ਨੂੰ। ਈਵਨ ਮੇਰਾ ਭਰਾ ਵੀ ਇੱਕ ਵਾਰ ਮੈਨੂੰ ਕਹਿ ਗਿਆ ਸੀ, ਮੈਂ ਕਿਹਾ ਮੈਂ ਇੰਨੇ ਪੈਸੇ ਲਾਉਣਾ ਵੀਰੇ ਵੈਨ ਤੇ, ਮੈਂ ਕਿਹਾ ਆਪਾਂ ਵੈਨ ਤਿਆਰ ਕਰਾਉਣੀ ਐ ਐਵੇਂ ਤੋਂ ਐਵੇਂ, ਤੇ ਆਪਾਂ ਇੱਦਾਂ ਖੜਾਵਾਂਗੇ ਉੱਥੇ। ਮੈਂ ਕਿਹਾ ਇੰਨੀ ਕੁ ਸੇਲ ਤਾਂ ਮੈਂ ਕਿਹਾ ਆਰਾਮ ਨਾਲ ਕਰੇ ਦਊਗੀ। ਮੈਂ ਕਿਹਾ ਉਹ ਕਹਿ ਰਿਹਾ ਯਾਰ ਤੂੰ ਇੰਨਾ ਪੰਗਾ ਲੈ ਰਿਹਾ ਵੱਡਾ, ਕਹਿ ਰਿਹਾ ਵੀ ਤੇ ਐਂ ਨਾ ਹੋ ਜੇ, ਵਾਹ ਨਾ ਹੋ ਜੇ। ਮੈਂ ਕਿਹਾ ਜਦ ਮੈਂ ਖੜ ਗਿਆ ਨਾ, ਮੈਂ ਉੱਥੇ ਖੜ ਕੇ ਚਲਾ ਹੀ ਦਊਂਗਾ ਮੈਂ। ਫਿਰ ਕਹਿੰਦਾ ਵੀ ਤੇਰੀ ਮਰਜ਼ੀ ਆ। ਬਸ ਫਿਰ ਉਹਨੇ ਮੈਨੂੰ ਹਾਂ ਕਰਤੀ, ਬਸ ਫਿਰ ਮੈंने ਤਿਆਰ ਕਰਾਈ। ਪਰ ਅੱਜ ਉਹ ਮੇਰਾ ਭਰਾ ਕਹਿੰਦਾ ਵੀ ਹਾਂ ਵੀ ਜੋ ਤੂੰ ਕਰੇਗਾ ਸਹੀ ਕਰੇਗਾ। ਹੁਣ ਮੈਂ ਹੋਰ ਵੀ ਮਤਲਬ ਇੱਕ ਫਰੈਂਚਾਈਜ਼ੀ ਸੀ ਲਾਂਚ ਕਰਾਂਗੇ ਆਪਦਾ ਸਿਸਟਮ, ਮਤਲਬ ਇੱਕ ਹੋਰ ਬ੍ਰਾਂਚ ਖੋਲਾਂਗੇ ਆਉਣ ਵਾਲੇ 4 ਕੁ ਮਹੀਨਿਆਂ ਤੱਕ। ਤੇ ਉਹਨਾਂ ਨੇ ਮੈਨੂੰ, ਮੈਂ ਪੁੱਛਿਆ, ਮੈਂ ਕਿਹਾ ਕਰ ਦਈਏ? ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਤੂੰ ਕਰ ਲਾ।
ਹੁਣ ਇੱਕ ਉਹ ਬਣ ਚੁੱਕਾ ਨਾ ਯਾਰ, ਘਰਦਿਆਂ ਨੂੰ ਵੀ ਬੜਾ ਵਿਸ਼ਵਾਸ ਹੋ ਗਿਆ ਹੈਗਾ ਵੀ ਹਾਂ ਮੁੰਡਾ ਮਿਹਨਤ ਕਰ ਰਿਹਾ ਚੰਗੀ ਤਰੀਕੇ ਨਾਲ।
ਸਹੀ ਗੱਲ ਆ ਵੀ ਮੇਰੇ ਡੈਡੀ ਆਉਂਦੇ ਨੇ ਹਨਾ, ਸਿਕਿਉਰਿਟੀ ਗਾਰਡ ਲੱਗੇ ਹੋਏ ਨੇ ਮੇਰੇ ਡੈਡੀ, ਮੇਰੀ ਮਦਰ ਵੀ ਜੋਬ ਕਰਦੇ ਨੇ ਹਨਾ, ਉਹ ਵੀ ਪਟਿਆਲੇ ਕੇਅਰ ਟੇਕਰ ਲੱਗੇ ਹੋਏ ਨੇ। ਪਰ ਉਹਨਾਂ ਨੂੰ ਜੋਬ ਛੱਡਦੇ ਨਹੀਂ। ਚਲ ਮੈਂ ਛਡਵਾਉਣਾ ਵੀ ਨਹੀਂ ਚਾਹੁੰਦਾ, ਮਤਲਬ ਕਹਿੰਦੇ ਨੇ ਹਨਾ, ਮੈਂ ਕਹਿੰਦਾ ਵੀ ਕਰ ਰਹਿਣ ਦੋ ਤੁਸੀਂ ਕੰਮ ਕਰਨ ਨੂੰ, ਹੁਣ ਕਿੱਡੀ ਗੱਲ ਆ, ਸਾਰਾ ਕੁਛ ਤਾਂ ਸਾਂਭੀ ਜਾਂਦਾ ਮੈਂ। ਉਹ ਕਹਿੰਦੇ ਜੀ ਅਸੀਂ ਬੈਠ ਕੇ ਘਰੇ ਤਾਂ ਫਿਰ ਸਾਨੇ ਬੈਠ ਹੀ ਜਾਣਾ ਕਹਿੰਦੇ ਫਿਰ ਵੀ ਹੁਣ ਅੱਡ ਵਾਰ ਚੱਲਦੇ ਨੇ ਤਾਂ ਕੰਮ ਕਰੀ ਜਾਣ ਦੇ ਸਾਨੂੰ।
ਬਾਈ ਇੱਕ ਚੀਜ਼ ਸੋਚਦਾ, ਸਿਕਿਉਰਿਟੀ ਗਾਰਡ ਦਾ ਮੁੰਡਾ ਅੱਜ ਆਪਣੀ bro on wheeels ਖੋਲ ਕੇ ਬੈਠਾ ਹੈ ਨਾ, ਵੀ ਆਪਣੇ ਥੱਲੇ ਬੰਦੇ ਨੇ, ਕਿਸੇ ਟਾਈਮ ਆਪਾਂ ਥੱਲੇ ਹੁੰਦੇ ਸੀ, ਅੱਜ ਆਪਣੇ ਥੱਲੇ ਬੰਦੇ ਆ ਗਏ ਨੇ।
ਹਾਂ ਇਹ ਤਾਂ ਹੈ ਜੀ। ਹਾਂ ਇਹ ਤਾਂ ਹੈ। ਸਹੀ ਗੱਲ ਆ ਜੀ। ਪੰਜ ਸੱਤ ਬੰਦੇ ਹਨਾ ਮਤਲਬ ਵੀ ਮੇਰੇ ਥੱਲੇ ਕੰਮ ਕਰਦੇ ਨੇ, ਮੇਰੀ ਗੱਲ ਵੀ ਮੰਨਦੇ ਨੇ। ਮੇਰੇ ਵੱਡੇ ਭਰਾ ਨੇ ਜਦੋਂ ਕਿ ਉਹ ਮੇਰੇ ਤੋਂ ਵੱਡੇ ਨੇ ਹਨਾ, ਤੇ ਮੈਂ ਉਹ ਮੇਰੀ ਹਰੇਕ ਗੱਲ ਮੰਨਦੇ ਨੇ, ਵੀਰੇ ਆਪਾਂ ਨੇ ਐਂ ਕਰਨਾ, ਕੋਈ ਚੱਕਰ ਨਹੀਂ, ਐਂ ਕਰਨਾ, ਆਹ ਸਾਰਾ ਕੁਝ ਦੇਖ ਲਈ, ਐਂ ਕਰਦੀ ਵਾਹ, ਸਾਰੀ ਗੱਲ ਮੰਨਦੇ ਨੇ ਆਪਣੀ, ਉਹਨਾਂ ਨੂੰ ਪਤਾ ਵੀ
ਤੇ ਇਹ ਮਨ ਚ ਆਉਂਦਾ ਯਾਰ ਕਿਤੇ ਮੈਂ ਕੱਖਾਂ ਦਾ ਨਹੀਂ ਸੀ, ਅੱਜ ਮੈਨੂੰ ਰੱਬ ਕਰ ਰਿਹਾ ਕੱਖਾਂ ਦਾ।
ਹਾਂ ਅੱਗੇ ਮਿਹਨਤ ਕਰੀ ਜਾ ਰਹੇ ਹਾਂ ਹਨਾ, ਆਪਾਂ ਵੀ ਕੰਸਿਸਟੈਂਸੀ ਨਾਲ ਪੂਰੇ ਚੱਲ ਰਹੇ ਹਾਂ, ਆਪਾਂ ਬ੍ਰਾਂਡ ਕੌਂਸ਼ੀਅਸ ਜ਼ਿਆਦਾ।
ਬਾਪੂ ਦਾ ਕੋਈ ਸੁਪਨਾ ਪੂਰਾ ਕਰਨਾ ਇਹਦੇ ਨਾਲ ਰਹਿੰਦੇ ਨੇ।
ਬਾਪੂ ਦਾ ਸੁਪਨਾ, ਬਾਪੂ ਦਾ ਪਹਿਲੀ ਉਹ ਖੁਸ਼ ਆ ਜੀ, ਸਵੇਰੇ ਆਪੇ ਪਤਾ ਨਹੀਂ ਆ ਕੇ ਨਾਲੇ ਜੌਬ ਕਰਕੇ ਆਉਂਦਾ ਸਵੇਰੇ, ਦੋਨੇ ਵੈਨਾਂ ਤੇ ਤਾਂ ਉਹ ਕੱਪੜਾ ਮਾਰਨ ਲਾ ਜਾਂਦਾ। ਮੈਂ ਕਿਹਾ ਤੂੰ, ਮੈਂ ਕਿਹਾ ਬਾਬਾ ਬਹਿ ਜਾ ਕਰ, ਉਹ ਕਹਿੰਦਾ ਨਹੀਂ ਨਹੀਂ, ਕਹਿੰਦਾ ਕੋਈ ਚੱਕਰ ਨਹੀਂ ਕਹਿੰਦਾ।
ਬਾਪੂ ਨੂੰ ਖੁਸ਼ੀ ਹੁੰਦੀ ਹੈ ਵੀ ਘਰ 'ਚ ਵੈਨਾਂ ਕਮਾਈ ਲੈ ਕੇ ਆ ਰਹੀਆਂ ਨੇ।
ਹਾਂ ਪਤਾ ਕੀ ਹੈ, ਉਹਨਾਂ ਨੂੰ ਵੀ ਪੁੱਛਦੇ ਨੇ ਨਾ ਵੀ ਤੁਹਾਡੇ ਮੁੰਡੇ ਨੇ, ਉਹ ਵੀ ਦਿਖਾਉਂਦੇ ਨੇ ਹਨਾ ਜਾ ਕੇ ਹੋਰਾਂ ਨੂੰ ਵੀ ਆਹ ਦੇਖ ਮੇਰੇ ਮੁੰਡੇ ਆਹ ਕੰਮ ਕਰ ਰਹੇ ਨੇ। ਫਿਰ ਉਹਨਾਂ ਨੂੰ ਵੀ ਆਪਣੇ ਆਪ ਨੂੰ ਹੁੰਦਾ, ਖੁਸ਼ੀ ਤਾਂ ਹੁੰਦੀ ਵਾ ਹਨਾ, ਤੁਹਾਨੂੰ ਪਤਾ ਹੀ ਵੀ ਸਾਡੇ ਜਵਾਕ ਐਡਾ ਸੋਹਣਾ ਕੰਮ ਕਰ ਰਹੇ ਨੇ। ਪਿੰਡ 'ਚ ਵੀ ਹਾਂ ਕਹਿੰਦੇ ਨੇ ਹੁਣ ਸਾਰੇ ਵੀ ਫਲਾਣੇ ਦਾ ਮੁੰਡੇ ਨੇ ਕੰਮ ਚੱਕ ਕਰਕੇ ਆ ਵਧੀਆ ਕੰਮ ਕਰ ਰਹੇ ਨੇ। ਉਹ ਚੀਜ਼ਾਂ ਫਿਰ ਉਹਨਾਂ ਨੂੰ ਪ੍ਰਾਊਡ ਫੀਲ ਕਰਾਉਂਦੀਆਂ ਨੇ।
ਅੱਛਾ ਬਾਈ ਇੱਕ ਚੀਜ਼ ਹੋਰ, ਆਪਣੇ ਪੰਜਾਬੀ ਵੀਰ ਬਿਜ਼ਨਸ ਕਿਉਂ ਨਹੀਂ ਕਰਨਾ ਜਾਣਦੇ? ਅੱਜ ਕੱਲ੍ਹ ਕਿਸੇ ਦੇ ਥੱਲੇ ਜਾਂ ਫਿਰ ਆਪਾਂ ਕੰਮ ਕਰ ਸਕਦੇ ਹਾਂ, ਹੈ ਨਾ, ਜਾਂ ਫਿਰ ਅਸੀਂ ਬਾਹਰ ਜਾ ਸਕਦੇ ਹਾਂ, ਬਿਜ਼ਨਸ ਕਿਉਂ ਨਹੀਂ ਕਰ ਸਕਦੇ?
ਹਾਂ ਬਈ ਯਾਰ 75% ਕੀ, ਮੈਂ ਕਹਿੰਦਾ 90% ਲੋਕਾਂ ਦੀ ਮੈਂਟੈਲਿਟੀ ਪਤਾ ਕੀ ਆ, ਸਰਕਾਰੀ ਨੌਕਰੀ ਹੋਵੇ, ਸਰਕਾਰੀ ਨੌਕਰੀ। ਯਾਰ ਸਰਕਾਰੀ ਨੌਕਰੀ ਸਾਰਿਆਂ ਨੂੰ ਥੋੜ੍ਹੀ ਨਾ ਮਿਲ ਜਾਣੀ ਆ, ਘੱਟੋ ਘੱਟ ਕਿਸੇ ਨੂੰ ਤਾਂ ਬਿਜ਼ਨਸ ਕਰਨਾ ਹੀ ਪੈਣਾ, ਜਦ ਕਿ ਬਿਜ਼ਨਸ 'ਚ ਆਪਾਂ ਜ਼ਿਆਦਾ ਕਮਾ ਸਕਦੇ ਹਾਂ। ਹੁਣ ਤੁਸੀਂ ਦੇਖ ਲਓ, ਕਦੇ ਵੀ ਸਰਕਾਰੀ ਮੁਲਾਜ਼ਮ ਤੁਹਾਨੂੰ ਦੇਖਿਆ ਕਦੇ ਮਤਲਬ ਵੀ ਹਾਂ BMW ਜਾ ਰਿਹਾ ਹੋਵੇ ਜਾਂ ਫੋਰਚੂਨਰ ਜਾ ਰਿਹਾ ਹੋਵੇ? ਲੀਡਰਾਂ ਦੀ ਗੱਲ ਚਲੋ ਹੋਰ ਆ, ਤੇ ਗਵਰਨਮੈਂਟ EMPLOYEE ਦੇਖਿਆ ਤੁਹਾਨੂੰ ਪੰਜਾਬ ਪੁਲਿਸ 'ਚ ਮੁੰਡਾ ਹੋਵੇ ਕੋਈ ਫੋਰਚੂਨਰ ਜਾ ਰਿਹਾ ਹੋਵੇ? ਨਹੀਂ। ਜੇ ਬਿਜ਼ਨਸ ਕਰੂਗਾ ਤਾਂ ਬੰਦਾ ਫੋਰਚੂਨਰ ਵੀ ਲੈ ਆਊਗਾ, ਕਿਉਂਕਿ ਬਿਜ਼ਨਸ ਦੀ ਕੋਈ ਸੀਮਾ ਨਹੀਂ ਹੈ।
ਹੂੰ
ਉਹ ਤਾਂ ਤੁਹਾਡੀ 50,000 ਤੁਹਾਡੀ ਸੈਲਰੀ ਬੰਨਤੀ ਉਹਨਾਂ ਨੇ, 50,000 ਸੈਲਰੀ ਤੋਂ ਤੁਹਾਨੂੰ ਲੋਨ ਚੱਕ ਕੇ ਘਰ ਪਾ ਲਿਆ, ਚਲੋ ਜੀ ਇੱਕ ਸਵਿਫਟ ਗੱਡੀ ਲੈ ਲਈ, ਬਸ ਇਸ ਤੋਂ ਉੱਪਰ ਕੁਝ ਵੀ ਨਹੀਂ ਕਰ ਸਕਦੇ ਤੁਸੀਂ। ਬਿਜ਼ਨਸ ਨਾਲ ਤੁਸੀਂ ਕੁਝ ਵੀ ਕਰ ਸਕਦੇ ਹੋ, ਬਿਜ਼ਨਸ ਨਾਲ ਤੁਸੀਂ 50 ਲੱਖ ਦਾ ਘਰ ਵੀ ਲੈ ਸਕਦੇ ਹੋ, ਫੋਰਚੂਨਰ ਗੱਡੀ ਵੀ ਲੈ ਸਕਦੇ ਹੋ।
ਹੂੰ ਅੱਛਾ ਬਾਈ, ਇੱਕ ਚੀਜ਼ ਹੋਰ, ਖੁਸ਼ੀ ਹੁੰਦੀ ਹੈ ਜਦੋਂ ਕੋਈ ਆ ਕੇ ਕਹਿੰਦਾ ਹੈ ਬਾਈ ਤੁਸੀਂ ਇਹ bro on wheels ਵਾਲੇ ਹੋ ਯਾਰ, ਇਹ ਤੁਹਾਡਾ ਪੇਜ ਦੇਖਿਆ ਸੀਗਾ, ਉਦੋਂ ਕਿੰਨੀ ਖੁਸ਼ੀ ਹੁੰਦੀ ਹੈ ਵੀ ਬੰਦਾ ਆਇਆ ਮੇਰੇ ਕੋਲ, ਹੈ ਨਾ, ਗੱਡੀ ਤੇ, ਤੇ ਯਾਰ ਉਹ ਮੈਨੂੰ ਕਹਿ ਰਿਹਾ ਵੀ ਪਹਿਲੇ ਦਿਨ ਜਦੋਂ ਹੋਇਆ ਇਹ ਚੀਜ਼, ਪਹਿਲੇ ਦਿਨ ਹੀ ਕੋਈ ਪਹਿਲਾ ਬੰਦਾ ਆਇਆ ਸੀ, ਉਦੋਂ ਕਿੰਨੀ ਖੁਸ਼ੀ ਹੋਈ ਸੀ?
ਇਹ ਚੱਕਰ ਹੈ ਬਈ। ਹਾਂ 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 ਹਾਂ
ਕਿਉਂਕਿ ਪਹਿਲੀ ਵਾਰੀ ਨਾ ਬੰਦੇ ਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ।
ਹਾਂ, ਉਹ ਤਾਂ ਫੋਲੋਅਰ ਵੀ ਮੇਰੇ ਹਿਸਾਬ ਨਾਲ ਸਾਡੇ 400 ਸੀ, ਤੇ ਉਹ ਬੰਦਾ ਕਹਿੰਦਾ ਵੀਰੇ ਤੁਹਾਡੀ ਰੀਲ ਦੇਖੀ ਸੀ।
ਹੂੰ
ਮੈਂ ਕਿਹਾ ਵੀਰੇ ਕਿਹੜੀ? ਕਹਿੰਦਾ ਵੀਰੇ ਉਹ ਬੱਸ 'ਚ ਨਹੀਂ ਤੁਸੀਂ ਪੀਜ਼ਾ ਫੜਾ ਰਹੇ ਸੀ। ਮੈਂ ਕਿਹਾ ਅੱਛਾ। ਮੈਂ ਕਿਹਾ thank you ਵੀਰੇ। ਮੈਂ ਕਿਹਾ, ਕਹਿੰਦਾ ਬੜਾ ਵਧੀਆ ਕੰਮ ਕਰਕੇ ਕਰਦੇ ਨੇ, ਕਹਿੰਦਾ ਕਿਵੇਂ ਆਰਡਰ ਦਿੰਦੇ ਹੋ? ਕਹਿੰਦਾ ਉਹਨੂੰ ਐਕਚੁਅਲ 'ਚ ਲੋਕਾਂ ਨੂੰ ਐਂ ਵੀ ਨਹੀਂ ਪਤਾ ਨਾ, ਮਤਲਬ ਜਿੰਨੇ ਵੀ ਆਪਣੇ ਆਡੀਅੰਸ ਦੇਖਦੇ ਨੇ ਹਨਾ, ਰੀਲਾਂ ਦੇਖਦੇ ਨੇ, ਤੇ ਉਹਨਾਂ ਨੂੰ ਇੱਦਾਂ ਨਹੀਂ ਪਤਾ ਵੀ ਆਰਡਰ ਕਿੱਦਾਂ ਹੁੰਦਾ। ਉਹਨਾਂ ਨੂੰ ਐਂ ਵੀ ਕਿਤੇ ਕਸਟਮਰ ਵੀ ਪੈਸੰਜਰਾਂ ਦਾ ਆਰਡਰ ਹੁੰਦਾ ਹਨਾ, ਤੇ ਜ਼ਿਆਦਾਤਰ ਸਾਡੇ ਡਰਾਈਵਰਾਂ ਜਾਂ ਕਨੈਕਟਰਾਂ ਲਵੇ ਨੰਬਰ ਨੇ। ਹੁਣ ਉਹ ਉਹਨਾਂ ਨੂੰ ਭੁੱਖ ਭੱਖ ਤਾਂ ਵਿਚਾਰਿਆਂ ਨੂੰ ਲੱਗਦੀ ਆ, ਕਿੱਥੇ ਟਾਈਮ ਲੱਗਦਾ ਹਾਲੇ ਖਾਣ ਪੀਣ ਦਾ, ਤੇ ਫਿਰ ਉਹ ਬਾਇਓ ਚੱਕ ਕੇ ਸਾਨੂੰ ਫੋਨ ਕਰ ਦਿੰਦੇ ਨੇ, ਅਸੀਂ ਫੜਾ ਦਿੰਦੇ, ਜਾਂਦੇ ਜਾਂਦੇ ਅਗਲੇ ਖਾ ਲੈਂਦੇ ਨੇ। ਇੱਕ ਡਰਾਈਵ ਥਰੂ ਬਣਾ ਕੇ ਸਾਡੇ ਬੱਸਾਂ ਵਾਲੇ ਵਾਸਤੇ।
ਬਾਈ ਇੱਕ ਚੀਜ਼ ਪੁੱਛਾਂ?
ਹਾਂਜੀ।
ਮੇਰੇ ਕੋਲ ਜਿਹੜਾ ਬੰਦਾ ਆਉਂਦਾ ਨਾ, ਉਹ ਹਰ ਇੱਕ ਬੰਦਾ ਗੱਲ ਕਰਦੇ ਆ, ਕਦੇ ਨਾ ਕਦੇ ਪਿਆਰ ਹੋਇਆ ਹੁੰਦਾ ਹੈ ਨਾ।
ਹੂੰ
ਜ਼ਿੰਦਗੀ 'ਚ ਕਦੇ ਪਿਆਰ ਬਾਰੇ ਨਹੀਂ ਸੋਚਿਆ? ਕਿਉਂਕਿ ਤੁਸੀਂ ਨੌਜਵਾਨ ਹੋ, ਹੈ ਨਾ, ਮੈਂ ਵੀ ਨੌਜਵਾਨ ਹਾਂ ਮੰਨਦਾ, ਪਰ ਤੁਸੀਂ ਜਿਹੜੀ ਤੁਹਾਡੀ ਲਾਈਫ ਹੈ ਨਾ, ਉਹ ਸਟਰਗਲਿੰਗ ਲਾਈਫ ਵੀ ਹੈ, ਉੱਥੇ ਹਰ ਇੱਕ ਚੀਜ਼ ਨੂੰ ਆਪਾਂ ਟਾਈਮ ਦੇਣਾ ਪੈਂਦਾ।
ਹੂੰ ਹੂੰ
ਕਦੇ ਹੋਇਆ ਵੀ ਪਿਆਰ ਨੂੰ ਵੀ ਟਾਈਮ ਦੇਣਾ ਪਿਆ, ਜਾਂ ਫਿਰ ਪਿਆਰ ਕਰਨ ਦੇ ਬਾਰੇ ਨਹੀਂ ਸੋਚਿਆ?
ਬਈ ਤਾਂ ਜਾਂ ਧਿਆਨ ਨਹੀਂ ਜਾਂਦਾ ਜ਼ਿਆਦਾ, ਕੰਮ ਕਾਰ 'ਚ ਹੀ ਧਿਆਨ ਰਹੀਦਾ, ਪਤਾ ਨਹੀਂ ਲੱਗਦਾ ਕੁਛ।
ਪਿਆਰ ਕਰਨ ਬਾਰੇ ਕਦੇ ਨਹੀਂ ਸੋਚਿਆ ਉਸ ਹਿਸਾਬ ਨਾਲ?
ਸੋਚਿਆ ਹੀ ਨਹੀਂ, ਬਸ ਉਹ ਕਾਲਜ ਕੂਲਜ 'ਚ ਹੁੰਦਾ ਸੀ ਮਾੜਾ ਮੋਟਾ ਉਦੋਂ ਊਂ ਵੀ ਵਿਚਾਰੇ ਕੱਪੜੇ ਲੀੜੇ ਹੁੰਦੇ ਸੀ ਸਾਡੇ ਲਵੇ, ਦੋ ਪੈਂਟਾਂ ਹੁੰਦੀਆਂ, ਇੱਕ ਸ਼ਰਟ ਹੁੰਦੀ ਸੀ, ਤੇ ਕਿੱਥੇ ਦਿਮਾਗ 'ਚ ਜਾਂਦਾ ਫਿਰ।
ਬਾਈ ਇੱਕ ਚੀਜ਼ ਮੰਨਦੇ ਹੋ, ਅੱਜ ਤੁਹਾਡੇ ਕੋਲ ਪੈਸਾ ਆ, ਪਿਆਰ ਤੁਹਾਡੇ ਕੋਲ ਆ ਸਕਦਾ ਹੈ,
ਹਾਂ ਓਬਵੀਅਸਲੀ ਆ ਸਕਦਾ ਬਈ, ਬੜੇ ਮੈਸੇਜਸ ਆਉਂਦੇ ਨੇ।
ਹੈ ਨਾ?
ਹਾਂ ਜੀ।
ਤੇ ਜਦੋਂ ਕਾਲਜ ਤੁਸੀਂ ਕਿਹਾ ਕੱਪੜੇ ਵੀ ਨਹੀਂ ਹੁੰਦੇ ਸੀ, ਉਦੋਂ ਪਿਆਰ ਆ ਸਕਦਾ ਸੀਗਾ?
ਉਦੋਂ ਕਿੱਥੇ ਆਉਣਾ ਸੀ ਭਰਾ, ਉਦੋਂ ਤਾਂ ਐਂ ਸੋਚਦੇ ਸੀ ਵੀ ਕੀ ਆ ਇਹ ਬੰਦਾ ਵਿਚਾਰਾ।
ਹੂੰ
ਉਦੋਂ ਅਸੀਂ ਕਾਲਜ ਜਾਇਆ ਨਹੀਂ ਜਾਂਦਾ ਸੀਗਾ, ਸ਼ਿਫਟ ਦੀ ਟੈਨਸ਼ਨ ਰਹਿੰਦੀ ਸੀ ਵੀ ਸ਼ਿਫਟ ਤੇ ਜਾਣਾ ਕਿੱਥੇ, ਕਾਲਜ ਵੀ ਜਾਈਦਾ ਸੀ ਬਸ ਗੇੜਾ ਦੇ ਕੇ ਆ ਜਾ ਵੀ ਫਟਾਫਟ ਸ਼ਿਫਟ ਤੇ ਜਾਣਾ।
ਬਾਈ ਤੁਸੀਂ ਕਿੰਨੀ ਪੜ੍ਹਾਈ ਕੀਤੀ ਹੈ?
ਮੈਂ ਗ੍ਰੈਜੂਏਟ ਆ ਵੀਰੇ।
ਗ੍ਰੈਜੂਏਟ ਕਰਕੇ ਵੀ ਅੱਜ ਆਪਾਂ ਨੂੰ ਇਹੀ ਚੀਜ਼ਾਂ ਕਰਨੀਆਂ ਪਈਆਂ, ਤਾਂ ਵੀ ਗੱਲ ਕਰਦਾ, ਤੁਸੀਂ ਗ੍ਰੈਜੂਏਟ ਕਰਕੇ ਵੀ ਮੈਕਡੋਨਲਡ 'ਚ ਜੌਬ ਲੱਗਣੀ ਸੀ?
ਹੂੰ ਹੂੰ ਬਈ ਉਦੋਂ ਉਸ ਟਾਈਮ ਤਾਂ ਮੈਨੂੰ ਪੈਸੇ ਦੀ ਨੀਡ ਸੀ, ਉਦੋਂ ਮੈਂ ਪੈਸੇ ਕਰਕੇ ਲੱਗਿਆ ਸੀ ਵੀ ਕੁਛ ਤਾਂ ਪੈਸੇ ਆਉਂਦੇ ਹੋਣ ਤਾਂ ਘੱਟੋ ਘੱਟ ਕੱਪੜਾ ਲੀੜਾ ਤਾਂ ਲੈ ਲੇ ਬੰਦਾ।
ਅੱਜ ਵੀ ਗ੍ਰੈਜੂਏਟ ਕਰਕੇ ਕੁਛ ਸੋਚਿਆ ਸੀਗਾ ਵੀ ਤੁਸੀਂ ਕਹਿੰਦੇ ਸਰਕਾਰੀ ਜੌਬ
ਹਾਂ, ਸਰਕਾਰੀ ਨੌਕਰੀ ਬਾਰੇ ਵੀ ਸੋਚਿਆ ਸੀ, ਇਹੋ ਜਿਹੀ ਗੱਲ ਨਹੀਂ। ਜ਼ਿਆਦਾਤਰ ਪਤਾ ਕੀ ਆ, ਹੁਣ ਜਿਵੇਂ ਮੈਂ ਆ, ਹੁਣ ਚਾਹੇ ਮੈਂ ਲੱਖ ਕਮਾ ਰਿਹਾ, ਚਾਹੇ ਕਿੰਨਾ ਕਮਾ ਰਿਹਾ ਹਨਾ, ਤੇ ਉਹਦਾ ਕਿਸੇ ਨੂੰ ਕੋਈ ਮਤਲਬ ਨਹੀਂ। ਇੱਕ ਨਾਲ ਵਾਲਾ ਬੰਦਾ ਚਾਹੇ 25,000 ਕਮਾ ਰਿਹਾ, ਚਾਹੇ ਉਹਦੀ ਮਤਲਬ ਚਾਹੇ ਪੀਓਨ ਲੱਗਿਆ ਹੋਇਆ ਉਹ, ਉਹਦਾ ਰੁਤਬਾ ਜ਼ਿਆਦਾ ਆ ਪਿੰਡ 'ਚ, ਮੈਨੂੰ ਅਗਲਾ ਕਹੂਗਾ ਤਾਂ ਰੇਹੜੀ ਲਾਉਂਦਾ। ਇਹ ਚੱਕਰ ਪੈਂਦਾ ਜੀ।
ਰੇਹੜੀ ਲਾਉਂਦੇ, ਕਈਆਂ ਨੇ ਕਿਹਾ ਵੀ ਹੋਏਗਾ ਵੀ ਇਹ ਤਾਂ ਰੇਹੜੀ ਲਾਉਂਦੇ,
ਕਹਿੰਦੇ ਨੇ ਬਈ, ਬਹੁਤ ਜਣਿਆਂ ਨੇ ਕਿਹਾ। ਹੁਣ ਵੀ ਅੱਜ ਵੀ ਮੇਰੇ ਭਤੀਜੇ ਦੇ ਸਾਹਮਣੇ ਸੀ ਇੱਕ ਜਵਾਕ ਜਿਹਾ, ਕਹਿੰਦਾ ਤੁਸੀਂ ਰੇਹੜੀ ਲਾਉਂਦੇ ਹੋ, ਰੇਹੜੀ ਆ ਤੁਹਾਡੀ, ਕਹਿੰਦਾ ਰੇਹੜੀ। ਮੈਂ ਕਿਹਾ ਠੀਕ ਹੈ। ਆਹੀ ਕੁਝ ਹੁੰਦਾ ਬਈ।
ਪਰ ਉੱਥੇ ਦਿਲ ਦੁਖਦਾ।
ਦੁੱਖ ਦਾ ਵੀ ਆ। ਹੁਣ ਜਿਵੇਂ ਬਈ ਮੈਂ ਕਿਹਾ ਜੰਨੇ ਦੀ, ਮੈਂ ਕਿਹਾ ਰੇਹੜੀ ਆ ਨਾ ਮੇਰੀ, ਇੰਨੇ ਚ ਵਧੀਆ ਸਕਾਰਪੀਓ ਆ ਜਾਂਦੀ ਆ।
ਹੂੰ
ਮੈਂ ਅਗਲਾ ਦੇਖਦਾ ਵੀ ਆਹ ਕੀ ਕਹਤਾ। ਹੁਣ ਕਈ ਮਤਲਬ ਹਰਿਆਣੇ ਚੋਂ ਆਉਂਦੇ ਨੇ, ਉਹਨਾਂ ਨੂੰ ਨਹੀਂ ਪਤਾ ਨਾ ਵੀ ਵੈਨ ਤੇ ਇੰਨੇ ਪੈਸੇ ਲਾ ਜਾਂਦੇ ਨੇ। ਤੇ ਮੇਰੀ ਵੈਨ ਤੇ ਤਕਰੀਬਨ 9 ਲੱਖ ਰੁਪਇਆ ਲੱਗਿਆ ਹੈ, ਤੇ ਦੇਖ ਕੇ ਕਹਿੰਦੇ ਬਈ 1.5 ਲੱਖ ਰੁਪਇਆ ਤਾਂ ਲੱਗ ਗਿਆ ਹੋਣਾ। ਮੈਂ ਕਿਹਾ ਵੀਰੇ 1,10,000 ਦਾ, 20,000 ਦਾ ਤਾਂ ਇਨਵਰਟਰ ਲੱਗਿਆ ਇਹਦੇ ਅੰਦਰ।
ਹੂੰ
ਫਿਰ ਅਗਲਾ ਦੇ ਅੱਛਾ ਬਈ, ਮੈਂ ਕਿਹਾ ਹਾਂਜੀ।
ਬਾਈ ਇੱਕ ਚੀਜ਼ ਹੈ ਨਾ, ਬੰਦਾ ਬੋਲਣ ਲੱਗੇ ਹੀ ਨਹੀਂ ਦੇਖਦਾ ਵੀ ਅਸੀਂ ਬੋਲ ਕੀ ਰਹੇ ਹਾਂ ਤੇ ਅਗਲੇ ਬੰਦੇ ਨੂੰ ਕੀ ਹਰਟ ਕਰ ਜੂਗਾ। ਅੱਜ ਦੇ ਟਾਈਮ 'ਚ ਕੋਈ ਵੀ ਬੰਦਾ ਕੋਈ ਚੀਜ਼ ਬੋਲਣ ਲੱਗੇ ਦੇਖਦਾ ਨਹੀਂਗਾ।
ਪਰਵਾਹ ਹੀ ਨਹੀਂ ਮਾਰਦੇ ਭਰਾ ਉਹਦਾ, ਅਗਲਾ ਕਹਿ ਦਿੰਦਾ ਸਿੱਧਾ ਪਟਾਕ ਦੇਣੇ ਵੀ ਚੱਕ ਬਈ। ਮੈਂ ਕਿਹਾ
ਪਰ ਤੁਸੀਂ ਇੱਕ ਚੀਜ਼ ਜਾਣਦੇ ਹੋ ਵੀ ਆਪਾਂ ਨੂੰ ਤਾਂ ਪਤਾ ਨਾ ਯਾਰ ਆਪਾਂ ਨੂੰ ਉਹ ਚੀਜ਼ ਕਿੱਥੇ ਲੱਗ ਜੇਗੀ।
ਹਾਂ, ਮੈਨੂੰ ਤਾਂ ਲੱਗਦੀ ਆ, ਮੇਰੇ ਤਾਂ ਹੁਣ ਇੰਨੇ ਪੈਸੇ ਲੱਗੇ ਨੇ ਨਾ, ਮੈਨੂੰ ਤਾਂ ਐ ਫੀਲ ਹੋਊਗਾ ਹੀ ਵੀ ਯਾਰ ਬਾਬੇ 1.5 ਲੱਖ ਕਹਿਤਾ ਯਾਰ ਇਹਨੇ ਯਾਰ।
1.5 ਲੱਖ ਕਹਿ ਕੇ, ਨਾਲੇ 9 ਲੱਖ ਦੀ ਚੀਜ਼ ਨੂੰ ਜੇ ਬੰਦਾ ਰੇਹੜੀ ਕਹਿ ਦੇ ਨਾ ਬਾਈ, ਉੱਥੇ ਜ਼ਿਆਦਾ ਦੁੱਖ ਲੱਗਦਾ ਵੀ ਹਾਂ ਯਾਰ ਜਿਹੜੀ ਚੀਜ਼ ਮੈਨੂੰ ਕਮਾਈ ਦਿੰਦੀ ਹੈ ਨਾ, ਉਸ ਚੀਜ਼ ਨਾਲ ਤੁਹਾਨੂੰ ਪਿਆਰ ਹੋਏਗਾ।
ਸਹੀ ਗੱਲ ਆ। ਐਕਚੁਅਲ 'ਚ ਉਹ ਬਾਈ ਨੇ ਵੀ ਕਿਹਾ ਸੀ, ਐਡਵੋਕੇਟ ਆ ਜਿਹੜਾ ਬਾਈ, ਐਕਚੁਅਲ 'ਚ ਕੋਈ ਵੀ ਮਤਲਬ ਹਨਾ ਵੀ ਚਲੋ ਇੰਟਰਵਿਊ ਵੀ ਕਰਦੇ ਨੇ, ਬਾਕੀ ਜਿਹੜਾ ਬੰਦਾ ਵੀ ਮੈਂਟੈਲਿਟੀ ਜਿਹੜਾ ਦੇਖ ਰਿਹਾ ਹਨਾ, ਤੇ ਕਦੇ ਵੀ ਇਹਨੂੰ ਬਾਹਰਲੇ ਦੇਸ਼ 'ਚ ਇਹਨੂੰ ਕਾਰਟ ਕਹਿੰਦੇ ਨੇ, ਤੇ ਇਹਨੂੰ ਕਾਰਟ ਹੀ ਕਹੋ ਫਿਰ, ਤੇ ਇਹਨੂੰ ਰੇਹੜੀ ਕਿਉਂ ਕਹਿਣਾ? ਰੇਹੜੀ ਤਾਂ ਹੋਰ ਚੀਜ਼ ਹੋ ਜਾਂਦੀ ਹੈ, ਤੇ ਇਹ ਤਾਂ ਚੱਲਦੀ ਫਿਰਦੀ ਚੀਜ਼ ਹੈ ਨਾ, ਇਹ ਤਾਂ ਕਾਰਟ ਹੋਈ ਇੱਕ। ਐਕਚੁਅਲ 'ਚ ਰੇਹੜੀ ਤਾਂ ਰੇਹੜੀ ਕਹਿਣਾ ਨਹੀਂ ਚਾਹੀਦਾ ਰੇਹੜੀ ਨੂੰ ਕਿਸੇ ਨੂੰ।
ਜਿਵੇਂ ਤੁਸੀਂ ਮੈਕਡੋਨਲਡ ਨੂੰ ਮੈਕਡੋਨਲਡ ਕਹਿੰਦੇ ਹੋ ਨਾ, ਉਵੇਂ ਇਹਨੂੰ ਉਹ ਚੀਜ਼ ਕਿਹਾ ਕਰੋ।
ਹਾਂ ਹਾਂ, ਜਾਂ ਫੂਡ ਕਾਰਟ ਕਹਿ ਲਓ, ਫੂਡ ਵੈਨ ਕਹਿ ਲਓ, ਸੌਖਾ ਤਰੀਕਾ ਹਨਾ ਵੀ ਰੇਹੜੀ ਤਾਂ ਨਾ ਕਹੋ ਘੱਟੋ ਘੱਟ, ਰੇਹੜੀ ਤਾਂ ਯਾਰ ਜਮੀ ਵੀ ਨਹੀਂ ਸਿਮਿਲਰ ਵਰਡ ਹੈਗਾ ਉਹਦੇ।
ਹੂੰ। ਅੱਛਾ ਬਾਈ, ਤੁਸੀਂ ਦੱਸ ਰਹੇ ਸੀ ਨਾ ਇੰਟਰਵਿਊ ਹੋਣ ਤੋਂ ਪਹਿਲਾਂ, ਤੁਸੀਂ ਗਾਣੇ ਗਾਣੇ ਲਿਖਵਾਏ ਨੇ ਹਨਾ ਵੀ ਆਪਣੀ Bro on Wheels ਤੇ।
ਹਾਂ ਹਾਂ ਬਈ, ਮੇਰਾ ਯਾਰ ਦੋਸਤ ਆ, ਅਸੀਂ ਕਾਲਜ ਇਕੱਠੇ ਪੜ੍ਹਦੇ, ਉਦੋਂ ਵੀ ਉਹਨੇ ਬੜੇ ਗਾਣੇ ਲਿਖੇ ਨੇ ਸਾਡੇ ਤੇ।
ਹੂੰ
ਤੇ ਉਹਨੇ ਜਦੋਂ ਮਤਲਬ ਸਾਡੀ ਛੋਟੀ ਵੈਨ ਸੀ ਉਦੋਂ ਉਹਨੇ ਗਾਣਾ ਲਿਖਿਆ ਸੀ। ਮੈਨੂੰ ਨਹੀਂ ਪਤਾ ਸੀ ਮਤਲਬ ਮੈਂ ਅੱਗੇ ਜਾ ਕੇ ਵੀ ਹਲੇ ਤੀਜੀ ਵਾਰੇ ਵੀ ਸੋਚੂਗਾ, ਦੂਜੀ ਵਾਰੇ ਵੀ ਨਹੀਂ ਸੋਚਿਆ ਸੀ ਜਦੋਂ ਉਹਨੇ ਗਾਣਾ ਲਿਖਤਾ ਸੀ।
ਹੂੰ
ਤੇ ਉਹਨੇ ਗਾਣਾ ਕੁਛ ਇਦਾਂ ਲਿਖਿਆ ਸੀਗਾ, ਅਸੀਂ ਲੋਕਡਾਊਨ ਤੋਂ ਬਾਅਦ ਨਾ ਕਾਫੀ ਟਾਈਮ ਮਿਲੇ ਨਹੀਂ ਸੀ। ਉਹ ਸਾਰੇ ਇੱਕ ਦੂਜੇ ਨੂੰ ਫੋਨ ਕਰਕੇ ਕਹੀ ਜਾਂਦੇ ਸੀ ਵੀ ਬਾਬੇ ਮਹਿਫਲ ਦਾ ਕਿਵੇਂ ਕਰਨਾ, ਵੀ ਬੈਠਾਂਗੇ ਆਪਾਂ ਇਕੱਠੇ, ਕਦੋਂ ਬੈਠਾਂਗੇ ਹਨਾ।
ਹੂੰ
ਤੇ ਫਿਰ ਉਹਨੇ ਇਸ ਮੈਂ ਵੀ ਕਿਵੇਂ ਕਰਨਾ ਮਹਿਫਲ ਦਾ, ਇਸ ਤੇ ਉਹਨੇ ਗਾਣਾ ਲਿਖਿਆ ਸੀਗਾ। ਤੇ ਇਹ ਗਾਣਾ ਕੁਛ ਐਵੇਂ ਜਿਹਾ ਸੀਗਾ: ਹੋ ਮਹਿੰਗੇ ਭਾਅ ਦੀ ਬੋਤਲ ਖੁੱਲ ਜੇ ਜਾਤ, ਕੌਣ ਪੁੱਛਦਾ ਖੀਰੇ ਦੀ, ਹੋ ਤੂੰ ਬਣਾ ਓਏ ਸ਼ੇਰਾ ਤੇਰੀ ਰੀਸ ਨੀ ਪੀਜੇ ਦੀ, ਪੈਗਾ ਲਾਹਣ ਚੱਲਣ ਦੇ ਮੀਲ, ਬਣ ਜੂ ਬ੍ਰੈਂਡ Bro on Wheels, ਛਾਤੀ ਉੱਤੇ ਲਿਖਾਉਣਾ ਟੈਟੂ ਫਿਰ ਆ ਉਸੇ ਟਾਈਟਲ ਦਾ, ਹੋ ਇੱਕ ਦੂਜੇ ਨੂੰ ਪੁੱਛੀ ਜਾਂਦੇ ਕਿਵੇਂ ਕਰਨਾ ਮਹਿਫਲ ਦਾ, ਹੋ ਇੱਕ ਦੂਜੇ ਨੂੰ ਪੁੱਛੀ ਜਾਂਦੇ ਕਿਵੇਂ ਕਰਨਾ ਮਹਿਫਲ ਦਾ।
ਥੋੜ੍ਹਾ ਜਿਹਾ ਗਲਤ ਗਾਇਆ।
ਪਰ ਇੱਕ ਚੀਜ਼ ਹੈ, Bro on Wheels ਨੂੰ ਵੀ ਗਾਣੇ 'ਚ ਹੈ ਨਾ ਵੀ ਬਿਆਨ ਕਰਤਾ, ਬ੍ਰਾਂਡ ਕਰਤਾ ਚੰਗੀ ਤਰੀਕੇ ਨਾਲ।
ਹਾਂ, ਉਦੋਂ ਇੱਕੋ ਗਾਣਾ ਹੋਰ ਵੀ ਲਿਖਿਆ ਹੋਇਆ ਬਾਈ ਉਹਨੇ। ਤੇ
ਬਾਈ ਇੱਕ ਚੀਜ਼ ਹੋਰ, ਅੱਜ ਵਧੀਆ ਮੁਕਾਮ ਤੇ ਖੜੇ ਹੋ, ਥੱਲਾਂ ਤੋਂ ਉੱਪਰ ਜਾ ਰਹੇ ਹੋ।
ਹੂੰ
ਮੈਂ ਸੁਣਿਆ ਆ ਜਦੋਂ ਬੰਦੇ 'ਚ ਹੰਕਾਰ ਆ ਜਾਂਦਾ ਨਾ ਤੇ ਉਹ ਬਦਲ ਜਾਂਦਾ, ਇਹ ਗੱਲ ਸੱਚ ਹੈ ਬਾਈ ਕਿਤੇ?
ਹੂੰ ਹਾਂ ਵੀਰੇ, ਆ ਜਾਂਦਾ। ਹੁਣ ਕਈ, ਹੁਣ ਜਿਵੇਂ ਮੈਨੂੰ ਹਲੇ ਵੀ ਫੋਨ ਕਰਦੇ ਨੇ ਹਨਾ, ਜਿਹੜੇ ਮੈਨੂੰ ਕਹਿੰਦੇ ਨੇ ਵੀ ਚੱਲ ਤੇਰੇ 'ਚ ਹਲ ਚੇਂਜਸ ਤਾਂ ਆਉਣੇ ਕੀ ਨੇ, ਹਲੇ ਤਾਂ ਐਡਾ ਤਾਂ ਆਪਾਂ ਚੜ੍ਹਾਈ ਕਰੀ ਵੀ ਨਹੀਂ, ਮਤਲਬ ਚੱਲ ਠੀਕ ਚੱਲੀ ਜਾਂਦਾ ਪਰਮਾਤਮਾ ਦੀ ਕਿਰਪਾ ਨਾਲ, ਪਰ ਆਪਾਂ ਕਿਸੇ ਨਾਲ ਬਦਲੇ ਤਾਂ ਨਹੀਂ ਹੈਗੇ। ਕਿਉਂਕਿ ਮੇਰੇ ਯਾਰ ਦੋਸਤ ਨੇ, ਹੁਣ ਮੇਰਾ ਯਾਰ ਦੋਸਤ ਆ ਪਟਵਾਰੀ ਹੈ ਇੱਕ, ਅਸੀਂ ਸ਼ੁਰੂ ਤੋਂ ਮਤਲਬ ਸਾਨੂੰ ਨਹੀਂ ਕਰਦੇ 16 ਸਾਲ ਹੋਏ ਇਕੱਠਿਆਂ ਨੂੰ, ਤੇ ਅੱਜ ਉਹ ਪਟਵਾਰੀ ਲੱਗਿਆ ਹੋਇਆ, ਬਦਲਿਆ ਤਾਂ ਉਹ ਨਹੀਂ ਹੈਗਾ।
ਬੰਦੇ ਨੂੰ ਆਪਣੇ ਪੈਰ ਨਹੀਂ ਛੱਡਣੇ ਚਾਹੀਦੇ।
ਪੈਰ ਨਹੀਂ ਛੱਡਣੇ ਚਾਹੀਦੇ ਕਦੇ ਵੀ। ਜਿਹਨੇ ਮਤਲਬ ਜਿਹੜਾ ਪਰ ਨੀਚੇ ਤੋਂ ਉੱਠਿਆ ਹੁੰਦਾ ਉਹ ਨਹੀਂ ਛੇਤੀ ਪੈਰ ਬਦਲਦਾ ਬਈ। ਜਿਹਨੇ ਦਿਹਾੜੀਆਂ ਕਰੀਆਂ ਹੋਣ ਨਾ, ਜਿਹਨੇ ਮਤਲਬ ਆਪਦੀ ਕਾਲਜ ਦੀ ਫੀਸ ਭਰਨ ਵਾਸਤੇ ਹਰਿਆਣੇ 'ਚ 30 ਦਿਨ ਬੋਰ ਵੀ ਲਾਏ ਹੋਣ, ਉਹ ਪੈਰ ਕਿਵੇਂ ਛੱਡ ਸਕਦਾ? ਉਹ ਤਾਂ ਪੈਰ ਹੀ ਨਹੀਂ ਛੱਡ ਸਕਦਾ।
ਜਿਹਨੇ ਪਿੰਡਾਂ ਵਾਲੇ ਮੁੰਡੇ ਨੇ ਹਨਾ Bro on Wheels ਵੀ ਲਾਈ ਹੋਵੇ।
ਹਾਂ, ਤੇ ਪਿੰਡ ਵਾਲਾ ਬੰਦਾ ਤਾਂ ਕੋਈ ਸੋਚ ਵੀ ਨਹੀਂ ਸਕਦਾ ਆਹ ਕਨਸੈਪਟ ਵੀ ਆਹ ਕੀ ਕੁਛ ਜਿਹਾ ਕਰ ਰੱਖਿਆ। ਹੁਣ ਅੱਧੇ ਨੂੰ ਤਾਂ ਮੇਰੇ ਚੀਜ਼ਾਂ ਦੇ ਨਾਮ ਹੀ ਨਹੀਂ ਪਤਾ ਹੋਣਗੇ ਵੀ ਕੀ ਕੁਛ ਯੂਜ਼ ਹੁੰਦਾ। ਤੇ ਆਪਾਂ ਜੇ ਪਿੰਡ ਚੋਂ ਨਿਕਲਿਆ ਤਾਂ ਆਪਾਂ ਕਿਸੇ ਨੂੰ ਉਹ ਨਹੀਂ ਕਰਕੇ, ਚਲ ਵਧੀਆ ਹੀ ਹੈ, ਪਰਮਾਤਮਾ ਨੇ ਜਿਸ ਤਰ੍ਹਾਂ ਕਰਿਆ ਠੀਕ ਹੈ।
ਇਹ ਆਪਣੇ ਇੱਕ ਤਰੀਕੇ ਨਾਲ ਤੁਸੀਂ, ਮੈਂ ਸਹੀ ਗੱਲ ਕਹਿਣਾ ਵੀ ਜਿਹੜੀ ਤੁਸੀਂ ਚੀਜ਼ ਕਰ ਰਹੇ ਹੋ ਨਾ, ਉਹ ਪੰਜਾਬ ਲਈ ਨਾਮ ਹੀ ਰੋਸ਼ਨ ਕਰਨ ਵਾਲੀ ਗੱਲ ਹੈ ਵੈਸੇ।
ਹੂੰ ਹਾਂ ਬਈ, ਜ਼ਿਆਦਾਤਰ ਤਾਂ ਜਿਹੜੇ ਬਾਹਰ ਜਾ ਰਹੇ ਨੇ ਨਾ ਵੀਰਾਂ ਲਈ, ਉਹਨਾਂ ਨੇ ਮਤਲਬ ਮੈਂ ਇੰਸਪੀਰੇਸ਼ਨ ਬਣਨਾ ਚਾਹੁੰਦਾ ਜ਼ਿਆਦਾਤਰ ਤਾਂ ਨਾ।
ਐਵੇਂ ਤਾਂ ਬਾਈ KFC ਵਾਲੇ ਨੇ ਵੀ ਇੱਕ ਉਹ ਕਾਰਡ ਜਿਹੀ ਲਾਈ ਸੀ ਸਟਾਰਟਿੰਗ।
ਹਾਂ, ਸਟਾਰਟਿੰਗ ਹਰੇਕ ਦੀ ਜ਼ੀਰੋ ਤੋਂ ਹੀ ਹੁੰਦੀ ਆ, ਕੋਈ ਐਵੇਂ ਨਹੀਂ ਹੈਗਾ ਮਤਲਬ ਸਿੱਧਾ ਟੌਪ ਤੇ ਜਾ ਕੇ ਬੈਠ ਜਾਂਦਾ ਵੀ ਹੁਣ ਵੀ ਅੰਬਾਨੀ ਵਰਗਾ ਸਿੱਧਾ ਟੌਪ ਤੇ ਬੈਠ ਗਿਆ ਜਾਂ KFC ਵਾਲਾ ਜਾਂ ਮੈਕਡੋਨਲਡ ਵਾਲਾ। ਮੈਕਡੋਨਲਡਸ ਵਾਲੇ ਨੇ ਪਹਿਲਾਂ ਇੱਕ ਹੀ ਸਟਾਰਟ ਕੀਤਾ ਸੀ ਰੈਸਟੋਰੈਂਟ, ਉਹ ਫੇਲ ਹੋ ਗਏ ਸੀ, ਦੂਜੀ ਵਾਰ ਫੇਰ ਗ੍ਰੈਂਡ ਓਪਨਿੰਗ ਕੀਤੀ ਸੀ, ਤੀਜੀ ਵਾਰ ਓਪਨਿੰਗ ਕਰਕੇ ਉਹਨਾਂ ਦਾ ਰੈਸਟੋਰੈਂਟ ਚੱਲਿਆ ਸੀ। ਤੇ ਗਿਰ ਗਿਰ ਕੇ ਸਵਾਰ ਆਉਣਾ ਹੀ ਜ਼ਿੰਦਗੀ ਆ।
ਅੱਛਾ, ਜਾਂਦੇ ਜਾਂਦੇ ਸਾਡੇ ਪਲੇਟਫਾਰਮ ਨੇ ਆਪਣੇ ਫੈਨ ਜਾਂ ਫਿਰ ਵਿਊਜ਼ਰ ਨੂੰ ਕੁਝ ਕਹਿਣਾ ਚਾਹੋਗੇ, ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤਾਂ ਆਹੀ ਹੈ ਜੀ ਬਸ, ਮਤਲਬ ਵੀ ਮਿਹਨਤ ਕਰਦੇ ਰਹੋ, ਸਿੱਖ ਕੇ ਫਿਰ ਕੰਮ ਸ਼ੁਰੂ ਕਰੋ। ਕਿਸੇ ਨੇ ਵੀ ਕੰਮ ਕਾਰ ਸ਼ੁਰੂ ਕਰਨਾ, ਕੋਈ ਬਿਨਾਂ ਸਿੱਖੇ ਨਾ ਮਤਲਬ ਕਿਸੇ ਵੀ ਲਾਈਨ 'ਚ ਵੜੋ, ਤੇ ਉਹਦਾ ਨਾਲ ਤਾਂ ਫਾਇਦਾ ਨਹੀਂ, ਉਹਦਾ ਨੁਕਸਾਨ ਹੀ ਹੋ ਸਕਦਾ।
ਹੂੰ
ਤੇ ਪਹਿਲਾਂ ਆਪਣਾ ਟਾਈਮ ਕਿਸੇ ਪਾਸੇ ਇਨਵੈਸਟ ਕਰੋ, ਪਹਿਲਾਂ ਨੌਕਰ ਤਾਂ ਬਣਨਾ ਹੀ ਪਊਗਾ, ਪਹਿਲਾਂ ਐ ਨਹੀਂ ਸਿੱਧਾ ਮਾਲਕ ਬਣਿਆ ਜਾਂਦਾ ਕੋਈ, ਪਲੱਸ 2 ਕਰਨ ਤੋਂ ਬਾਅਦ ਮਾਲਕ ਨਹੀਂ ਬਣ ਸਕਦਾ। ਤੇ ਉਸ ਦੇ ਲਈ ਪਹਿਲਾਂ ਤਾਂ ਨੌਕਰੀ ਕਰਨੀ ਪੈਣੀ ਹੈ ਇੱਕ ਵਾਰ ਤਾਂ, ਥੋੜ੍ਹਾ ਟਾਈਮ ਕਰੋ, ਚਾਹੇ 3 ਸਾਲ ਕਰੋ, 2 ਸਾਲ ਕਰੋ, ਉਹ ਨੌਕਰੀ ਕਰਨ ਤੋਂ ਬਾਅਦ ਆਪਣਾ ਸਟਾਰਟਅਪ ਕਰੋ, ਤਾਂ ਤੁਹਾਨੂੰ ਪੂਰੀ ਨੌਲੇਜ ਤਾਂ ਹੋਵੇ ਘੱਟੋ ਘੱਟ ਕੰਮ ਬਾਰੇ।
ਹੂੰ ਬਾਈ ਇੱਕ ਚੀਜ਼ ਹੋਰ ਮੈਂ ਪੁੱਛ ਲੈਣਾ, ਤੁਸੀਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹੋ ਨਾ, ਅੱਜ ਕੱਲ੍ਹ ਨਾ ਹਰ ਇੱਕ ਬੰਦਾ ਪਾ ਰਿਹਾ ਫੋਟੋ ਲਿਖ ਕੇ ਰਿਪ RIP, ਕੀ ਪਤਾ ਚੋਬਰ ਦੀ ਫੋਟੋ ਤੇ ਕਦ ਹੋ ਜਾਵੇ ਰਿਪ ਕੁੜੇ।
ਬਸ ਆਹੀ ਸੰਦੇਸ਼ ਆ ਵੀ। ਹਾਂਜੀ। ਹੂੰ। ਹਾਂਜੀ ਹਾਂਜੀ।
ਆਹ ਚੀਜ਼ ਯਾਰ ਵੈਸੇ ਬਹੁਤ ਇੱਕ ਕੁੜੀ ਨੇ ਵੀ ਵਿਰੋਧ ਕੀਤਾ ਇਹਦਾ, ਹੈਨਾ, ਬਹੁਤ ਵਧੀਆ ਉਹਦੀ ਵੀਡੀਓ ਲੱਗੀ ਮੈਨੂੰ।
ਹੂੰ ਹੂੰ ਹੂੰ
ਉਹ ਕੁੜੀ ਪਤਾ ਕੀ ਕਹਿੰਦੀ ਵੀ ਰਿਪ ਤੁਸੀਂ ਲਿਖ ਤਾਂ ਰਹੇ ਹੋ, ਤੁਸੀਂ ਇਹ ਪਤਾ ਤੁਹਾਡੇ ਘਰੇ ਮੰਮੀ ਡੈਡੀ ਕੀ ਦੇਖਦੇ ਹੋਣੇ ਤੁਹਾਡੀ ਚੀਜ਼, ਵੀ ਸਾਡਾ ਮੁੰਡਾ ਰਿਪ ਲਿਖ ਕੇ ਇਹ ਚੀਜ਼ ਪਾ ਰਿਹਾ, ਫੋਟੋ ਦੇ ਉੱਤੇ ਤੁਸੀਂ ਰਿਪ ਲਿਖ ਰਹੇ ਹੋ, ਜੋ ਉਹ ਚੀਜ਼ ਫੋਟੋ ਦੇ ਉੱਤੇ ਇੱਕ ਰਿਪ ਲਿਖਣਾ ਬਾਈ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ। ਸਹੀ ਆ। ਉਹ ਬਈ ਮੈਂ ਵੀ ਸਵੇਰ, ਹਾਂ ਹਾਂ ਹਾਂ, ਮੈਂ ਵੀ ਸਵੇਰੇ ਹੀ ਦੇਖੀਆਂ ਮਤਲਬ ਦੋ ਕੁ ਰੀਲਾਂ ਜਿਹੀਆਂ, ਮੈਂ ਕਿਹਾ ਆਹ ਰਿਪ ਜਾਂ ਕਿਉਂ ਲਿਖਤਾ। ਪਹਿਲਾਂ ਵੀ ਮੇਰੇ ਮਾਈਂਡ 'ਤੇ ਮਤਲਬ ਹੋਰ ਚੀਜ਼ ਗਈ, ਮੈਂ ਕਿਹਾ ਵੀ ਆਹ ਕੀ ਚੱਕਰ, ਮੈਂ ਕਿਹਾ ਕਿਸੇ ਨੇ ਕਿਹਨੇ ਪਾਤੀ, ਮੈਂ ਕਿਹਾ ਇਹ ਉਹ ਤਾਂ ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਗਾਣੇ ਦੇ ਵਰਡ ਨੇ ਵੀ ਤਾਂ ਕਰਕੇ ਪਾਈ ਜਾਂਦੇ ਆ। ਮੈਂ ਕਿਹਾ ਉਹਦੇ ਘਰਦਿਆਂ ਦੱਸ ਵੀ ਕੀ ਗਾ, ਦੂਸਰੇ ਬੰਦੇ ਦੇ ਜਿਹੜਾ ਸਡਨਲੀ ਪਹਿਲੀ ਵਾਰ ਦੇਖਦਾ ਉਹਨੂੰ ਤਾਂ ਔਖਾ ਹੀ ਲੱਗਦਾ ਵੀ ਆਹ ਕੀ ਕਹਿਤਾ ਇਹਨੇ, ਵੀ ਇਹ ਗਲਤ ਚੀਜ਼ ਆ, ਮੇਰੇ ਹਿਸਾਬ ਨਾਲ ਤਾਂ ਪਾਉਣਾ ਨਹੀਂ ਚਾਹੀਦਾ ਵੀ ਆਹ ਰਿਪ ਲਿਖ ਕੇ ਤਾਂ ਇਹਦਾ ਐਡ ਤਾਂ ਗੱਲ ਨਹੀਂ ਹੋਈ ਕੋਈ।
ਬਾਈ ਇਹ ਸੋਸ਼ਲ ਮੀਡੀਆ ਦੇਖੋ ਕਿਵੇਂ ਦੀ ਚੀਜ਼ ਨੂੰ ਹਨਾ ਵੀ ਕਿਵੇਂ ਪ੍ਰਮੋਟ ਕਰ ਰਹੀ ਹੈ।
ਬਈ ਜਿਹੜਾ ਗਾਣਾ ਆ ਬਸ ਰੀਲਾਂ 'ਤੇ ਚੱਲ ਗਿਆ, ਬਸ ਉਸੇ ਨੂੰ ਚਲਾ ਦਿੰਦੇ ਨੇ, ਚਾਹੇ ਗਲਤ ਨੇ ਚਾਹੇ ਸਹੀ ਨੇ। ਚਾਰ ਪੰਜ ਰੀਲਾਂ ਵਧੀਆ ਬਣ ਜਾਣ, ਅਗਲਾ ਕਹਿੰਦਾ ਇਸੇ 'ਤੇ ਚਲਾ ਦਿਓ, ਕੀ ਤਾਂ ਆਪਾਂ ਵੀ ਚੱਲ ਜਾਈਏ, ਚੱਲੀਏ ਭਾਵੇਂ ਨਾ, ਅਗਲਾ ਪ੍ਰੈਜੈਂਟ ਕਰ ਦਿੰਦਾ ਲੋਕਾਂ ਸਾਹਮਣੇ ਵੀ ਆਹ ਚੱਕੋ ਜੀ।
ਹਾਂਜੀ, ਸੋ ਬਹੁਤ ਬਹੁਤ ਧੰਨਵਾਦ ਵੀਰੇ। ਸੋ ਫੇਰ ਲੈ ਕੇ ਆਵਾਂਗੇ ਇਹ ਜੇ ਸਿਤਾਰੇ ਦੇ ਨਾਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।